ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸਿਆਸੀ ਚਿੰਤਕ ਰੌਸ਼ਨ ਖੇੜਾ ਜੀ। ਖੇੜਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਹਾਂ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ ਖਰਲ ਸਾਹਿਬ।
ਖੇੜਾ ਸਾਹਿਬ, ਸਰਕਾਰ ਦੇ 3 ਸਾਲ ਲਗਭਗ ਮੁਕੰਮਲ ਹੀ ਹੋਏ ਆ ਤੇ 3 AG Punjab ਦੇ ਵਿੱਚ ਐਡਵੋਕੇਟ ਜਨਰਲ ਜਿਹੜੇ ਆ ਉਹ ਬਦਲੇ ਜਾ ਚੁੱਕੇ ਆ। ਸਿਲਸਿਲਾ ਸ਼ੁਰੂ ਹੋਇਆ ਸੀਗਾ ਅਨਮੋਲ ਰਤਨ ਸਿੱਧੂ ਤੋਂ, ਫਿਰ ਉਹਨਾਂ ਨੇ ਵੀ ਇਹੋ ਗੱਲ ਆਖੀ, ਕਹਿੰਦੇ ਵੀ ਮੇਰੇ ਕੁਝ ਰੁਝੇਵੇਂ ਆ, ਨਿੱਜੀ ਕੰਮ ਹੋਰ ਆ, ਕੁਝ ਕੇਸ ਜਿਹੜੇ ਮੈਂ ਨਿੱਜੀ ਤੌਰ ਤੇ ਲੋਕਾਂ ਦੀ ਪੈਰਵਾਈ ਕਰਦਾ ਉਹਨਾਂ ਦੇ ਵਿੱਚ ਵਿਘਨ ਪੈ ਰਹੀ ਆ ਤੇ ਮੈਨੂੰ ਇਸ ਅਹੁਦੇ ਤੋਂ ਫਾਰਗ ਕੀਤਾ ਜਾਵੇ। ਫਿਰ ਵਿਨੋਦ ਘਈ ਸਾਹਿਬ ਆ ਗਏ। ਘਈ ਸਾਹਿਬ ਨੂੰ ਜਦੋਂ ਅਪਾਇੰਟ ਕੀਤਾ ਗਿਆ ਤਾਂ ਇਲਜ਼ਾਮ ਲੱਗਾ ਵੀ ਘਈ ਸਾਹਿਬ ਤਾਂ ਜਿਹੜੇ ਆ ਇਹ ਰਾਮ ਰਹੀਮ ਦਾ ਕੇਸ ਵੀ ਲੜਦੇ ਆ, ਪਰ ਫਿਰ ਵੀ ਉਹਨਾਂ ਨੂੰ ਬਤੌਰ ਐਡਵੋਕੇਟ ਜਨਰਲ ਨਿਯੁਕਤ ਕਰ ਲਿਆ ਗਿਆ। ਫਿਰ ਉਹਨਾਂ ਨੇ ਵੀ ਇਹੋ ਗੱਲ ਆਖੀ, ਕਹਿੰਦੇ ਵੀ ਮੇਰੇ ਰੁਝੇਵੇਂ ਬਹੁਤ ਜ਼ਿਆਦਾ ਵਾ, ਮੇਰੇ ਤੋਂ ਸੇਵਾ ਹੋਣੀ ਨਹੀਂ। ਫਿਰ ਆਉਂਦੇ ਗੁਰਮਿੰਦਰ ਗੈਰੀ। ਹੁਣ ਜਦੋਂ ਗੁਰਮਿੰਦਰ ਸਿੰਘ ਗੈਰੀ ਬਤੌਰ ਐਡਵੋਕੇਟ ਜਨਰਲ ਜੁਆਇਨ ਕਰਦੇ ਆ ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਝੜੀ ਲੱਗ ਜਾਂਦੀ ਆ ਫਟਕਾਰ ਲੱਗਣ ਦੀ, ਕਦੀ ਪੁਲਿਸ ਦੇ ਕੇਸ ਤੇ ਕਦੀ ਐਡਮਿਨਿਸਟ੍ਰੇਸ਼ਨ ਦੇ ਕੇਸ। ਤੇ ਆਖਰਕਾਰ ਗੈਰੀ ਸਾਹਿਬ ਵੀ ਜਿਹੜੇ ਆ ਉਹ ਇਹੋ ਗੱਲ ਆਖਦੇ ਆ ਵੀ ਨਿੱਜੀ ਕਾਰਨ ਆ ਜੀ, ਕੰਮ ਬਹੁਤ ਜ਼ਿਆਦਾ ਨੇ, ਨਹੀਂ ਸੇਵਾ ਹੋ ਰਹੀ। ਤੇ ਫੇਰ ਬਣਾਏ ਜਾਂਦੇ ਆ ਹੁਣ ਮਨਿੰਦਰਜੀਤ ਸਿੰਘ ਬੇਦੀ। ਆਪਾਂ ਇਸ ਤੇ ਵੀ ਚਰਚਾ ਕਰਾਂਗੇ ਵੀ ਆਖਰਕਾਰ ਕਿਹੜੀ ਏਡੀ ਕਿੱਡੀ ਕੁ ਗੱਲ ਹੋ ਗਈ। ਜਦੋਂ ਪ੍ਰਕਾਸ਼ ਸਿੰਘ ਬਾਦਲ ਮਰਹੂਮ ਮੁੱਖ ਮੰਤਰੀ ਹੋਇਆ ਕਰਦੇ ਸੀ ਤਾਂ ਮੱਤੇਵਾਲ ਸਾਹਿਬ ਜਿਹੜੇ ਆ ਐਡਵੋਕੇਟ ਜਨਰਲ ਸੀ ਤੇ ਲੰਮਾ ਸਮਾਂ ਕੱਢ ਜਾਂਦੇ ਹੁੰਦੇ ਸੀਗੇ। ਇਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਖੇੜਾ ਸਾਹਿਬ ਵੀ ਕਰਨਲ ਮਾਮਲਾ ਜਿਹੜਾ ਇਹ ਹੁਣ ਵੱਧਦਾ ਜਾ ਰਿਹਾ। ਹਾਲਾਂਕਿ ਅੱਜ 31 ਮਾਰਚ ਆ, ਮੁੱਖ ਮੰਤਰੀ Bhagwant Mann ਹੋਣਾ ਨੇ ਟਾਈਮ ਵੀ ਦਿੱਤਾ ਸੀਗਾ ਮੈਡਮ ਜਸਵਿੰਦਰ ਬਾਠ ਹੋਣਾ ਨੂੰ ਵੀ ਮੇਰੇ ਨਾਲ ਮੁਲਾਕਾਤ ਕਰੋ, ਪਰ ਮੈਡਮ ਜਸਵਿੰਦਰ ਬਾਠ ਜਿਹੜੇ ਆ ਉਹ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਮੁਲਾਕਾਤ ਕਰਦੇ ਆ। ਉਹਨਾਂ ਨੂੰ ਯਕੀਨ ਨਹੀਂ ਹੈਗਾ ਕਿ ਮੁੱਖ ਮੰਤਰੀ ਇਸ ਮਸਲੇ ਦੇ ਉੱਤੇ ਇਨਸਾਫ ਦੇਣਗੇ। ਇਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਖੇੜਾ ਸਾਹਿਬ, ਨਵੀਂ ਸੋਚ ਨਵਾਂ ਪੰਜਾਬ। ਜਿਉਂ-ਜਿਉਂ ਪੰਜਾਬ ਦੇ ਵਿੱਚ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਇਦਾਂ ਦੇ ਨੈਰੇਟਿਵ ਜਿਹੜੇ ਆ ਇਹ ਸਿਰਜੇ ਜਾਂਦੇ ਆ। Navjot sidhu ਨੂੰ ਵੀ ਦੇਖਿਆ ਸੀ, ਉਹਨਾਂ ਨੇ ਵੀ ਕੁਝ ਇਸੇ ਤਰ੍ਹਾਂ ਦਾ 2022 ਦੀਆਂ ਚੋਣਾਂ ਦੇ ਵਿੱਚ ਸ਼ੁਰੂ ਕੀਤਾ ਸੀਗਾ। ਹੁਣ ਰਾਣਾ ਗੁਰਜੀਤ ਸਿੰਘ ਜਿਹੜੇ ਕਾਂਗਰਸ ਵੱਲੋਂ ਵਿਧਾਇਕ ਨੇ ਤੇ ਇਹ ਨਵੀਂ ਸੋਚ ਨਵਾਂ ਪੰਜਾਬ ਦਾ ਹੋਕਾ ਦੇ ਰਹੇ ਆ ਔਰ ਦੇਹ ਮਾਲਵੇ ਦੇ ਇਲਾਕੇ 'ਚ ਰਹੇ ਆ ਔਰ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਆ, ਮੱਕੀ ਦੀ ਫਸਲ ਨੂੰ ਉਤਸ਼ਾਹਤ ਕਰਨ ਬਾਰੇ ਗੱਲਬਾਤ ਜਿਹੜੀ ਆ ਉਹ ਹੋ ਰਹੀ ਆ। ਤੇ ਸਿਲਸਿਲਾ ਸ਼ੁਰੂ ਕਰਦੇ ਆ, ਅਟਾਰਨੀ ਆਪਣਾ ਐਡਵੋਕੇਟ ਜਨਰਲ ਮਨਿੰਦਰਜੀਤ ਸਿੰਘ ਬੇਦੀ ਚੌਥੇ ਅਟਾਰਨੀ ਜਨਰਲ ਐਡਵੋਕੇਟ ਜਨਰਲ ਪੰਜਾਬ ਨੂੰ ਮਿਲੇ ਆ। ਜੀ ਖੇੜਾ ਜੀ।
ਦੇਖੋ, ਗੱਲ ਹੈਗੀ ਆ ਕਿ ਜਿਹੜੀ ਤਾਜ਼ੀ ਖਬਰ ਤੇ ਇਹੀ ਹੈਗੀ ਆ ਕਿ ਮਨਿੰਦਰਜੀਤ ਸਿੰਘ ਐਡਵੋਕੇਟ ਜਿਹੜੇ ਮਨਿੰਦਰਜੀਤ ਸਿੰਘ ਬੇਦੀ ਹੈਗੇ ਆ, ਉਹ ਐਡਵੋਕੇਟ ਤੀਜੇ ਬਣ ਗਏ ਹੈਗੇ ਆ। ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਜੇ ਮਤਲਬ ਰਤਨ ਤੋਂ ਗੱਲ ਹੋਈ ਜਾਂ ਘਈ ਤੇ ਗੱਲ ਆਈ ਆ, ਅੱਜ ਉਹ ਤੀਜੇ 3 ਸਾਲਾਂ 'ਚ 3 ਹੋ ਗਏ ਆ। ਔਰ ਤੁਸੀਂ ਇਹ ਵੀ ਗੱਲ ਦੱਸੀ ਹੈਗੀ ਆ ਕਿ ਜਦੋਂ
ਚੌਥੇ ਹੋ ਗਏ ਖੇੜਾ ਸਾਹਿਬ, ਗੁਰਮਿੰਦਰ ਗੈਰੀ ਵੀ ਸੀਗੇ ਨਾ ਪਹਿਲਾਂ।
ਹਾਂ, ਗੈਰੀ ਵੀ ਹੋ ਗਏ। ਔਰ ਚੌਥੇ 3 ਸਾਲਾਂ 'ਚ 3 ਖਤਮ ਹੋ ਗਿਆ ਨਾ, ਚੌਥਾ ਸ਼ੁਰੂ ਹੋ ਗਿਆ ਤੇ ਚੌਥਾ ਨਵਾਂ ਆ ਗਿਆ।
ਗੱਲ ਹੈਗੀ ਆ ਕਿ ਤੁਸੀਂ ਪਹਿਲਾਂ ਵੀ ਗੱਲ ਕੀਤੀ ਆ ਕਿ ਪਹਿਲੀਆਂ ਸਰਕਾਰਾਂ ਵੀ ਰਹੀਆਂ ਹੈਗੀਆਂ, ਐਡਵੋਕੇਟ ਜਨਰਲ ਵੀ ਰਹੇ ਹੈਗੇ ਆ। ਐਡਵੋਕੇਟ ਜਨਰਲ ਬੜੇ ਸਮੂਥਲੀ ਕੰਮ ਕਰਦੇ ਸੀ ਤੇ ਸਰਕਾਰਾਂ ਨਾਲ ਹੀ ਚੱਲਦੇ ਸੀਗੇ, ਉਹ 5 ਸਾਲ ਹੀ ਚੱਲਦੇ ਰਹਿੰਦੇ ਸੀ। ਉਹਦਾ ਕਾਰਨ ਸੀਗਾ ਕਿ ਜਿਹੜੀ ਬਦਲਾਅ ਵਾਲੀ ਸਰਕਾਰ ਆਈ ਹੈਗੀ ਆ, ਉਹਦੇ ਨਾਲ ਬਦਲਾਅ ਤੇ ਆਉਣਾ ਹੀ ਸੀ ਕੋਈ ਨਾ ਕੋਈ। ਤੇ ਉਹਨਾਂ ਨੇ ਹਰ ਐਡਵੋਕੇਟ ਜਨਰਲ ਜਿਹੜਾ ਵੀ ਪਹਿਲਾਂ ਆਇਆ ਵਾ, ਉਹਨੇ ਜਾਣ ਤੋਂ ਪਹਿਲਾਂ ਇਹ ਆਖਿਆ ਕਿ ਮੇਰੇ ਘਰ ਦੇ ਰੁਝੇਵਿਆਂ ਦੇ ਕਰਕੇ ਜਾ ਰਿਹਾ। ਤੇ ਹੁਣ ਇਹ ਵੀ ਜਾਣਗੇ, ਜਦੋਂ ਬੇਦੀ ਸਾਹਿਬ ਵੀ ਜਾਣਗੇ, ਇਹੀ ਗੱਲ ਕਹਿ ਕੇ ਜਾਣਗੇ। ਇਹ ਹੋਰ ਕੋਈ ਕਾਰਨ ਨਹੀਂ, ਚਾਰਾਜੋਈ ਹੁੰਦੀ ਨਹੀਂ ਕੋਈ ਵੀ। ਕਾਰਨ ਇਹ ਹੈਗਾ ਕਿ ਜਿੱਦਾਂ ਤੁਸੀਂ ਦੱਸਿਆ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਸੀਗਾ, ਜੇ ਵੱਖ-ਵੱਖ ਪ੍ਰਸਤਾਵਾਂ 'ਚ ਹਾਈ ਕੋਰਟ ਤੇ ਸੁਪਰੀਮ ਕੋਰਟ ਚੱਲ ਰਿਹਾ ਹੈਗਾ, ਜਿੱਥੇ ਐਡਵੋਕੇਟ ਜਨਰਲ ਨੇ ਪੰਜਾਬ ਸਰਕਾਰ ਦੀ ਐਡਵੋਕੇਸੀ ਕਰਨੀ ਹੁੰਦੀ ਆ ਔਰ ਐਡਵੋਕੇਸੀ ਉਹਨਾਂ ਨੇ ਨਿਯਮਾਂ ਤਹਿਤ ਕਰਨੀ ਹੁੰਦੀ ਆ, ਜੋ ਭਾਰਤੀ ਕਾਨੂੰਨ ਆ, ਜੋ ਕਾਨੂੰਨ ਦੇ ਮੁਤਾਬਕ ਚੱਲਣਾ ਹੁੰਦਾ। ਜਨਰਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੇ ਕੋਈ ਆਪਣੀ ਮਨਮਰਜ਼ੀ ਕਰਨੀ ਹੁੰਦੀ ਆ। ਐਡਵੋਕੇਟ ਜਨਰਲ ਦਾ ਪੂਰਾ ਸਟਾਫ ਉਸ ਗੱਲ ਤੇ ਬਹਿਸ ਕਰਦਾ ਵਾ, ਬਹਿਸ ਕਰਨ ਤੋਂ ਬਾਅਦ ਅੱਗੇ ਡਿਊਟੀ ਲੱਗਦੀ ਆ, ਉਹ ਕੰਮ ਕਰਦੇ ਹੈਗੇ ਆ। ਤੇ ਲੇਕਿਨ ਜਦੋਂ ਉਹਨਾਂ ਤੇ ਬੋਝ ਪਾਇਆ ਜਾਵੇ ਕਿ ਤੁਸੀਂ ਇੱਦਾਂ ਨਹੀਂ ਇੱਦਾਂ ਹੀ ਕਰੋ, ਤੁਹਾਨੂੰ ਆਹ ਹੀ ਕਰਨਾ ਪੈਣਾ, ਤੁਹਾਨੂੰ ਆਹ ਹੀ ਕਰਨਾ ਪੈਣਾ, ਫਿਰ ਉਹ ਬਾਹਾਂ ਖੜੀਆਂ ਕਰ ਦਿੰਦਾ ਹੈਗਾ, ਭਾਵੇਂ ਕੋਈ ਵੀ ਜਨਰਲ ਹੋਵੇ। ਇਸ ਕਰਕੇ ਇਹਨਾਂ ਦੇ ਉੱਤੇ ਮਤਲਬ ਜਦੋਂ ਖਾਸ ਕਰਕੇ ਪੰਜਾਬ ਸਰਕਾਰ ਤੇ ਨਹੀਂ ਜ਼ੋਰ ਪਾਉਂਦੀ, ਜਿਹੜੀ ਪੰਜਾਬ ਸਰਕਾਰ ਚਲਾ ਰਹੀ ਸਰਕਾਰ ਹੈਗੀ ਆ ਕਿ ਦਿੱਲੀ ਦੀ ਸਰਕਾਰ ਚਲਾ ਰਹੀ ਆ, ਉਹਨਾਂ ਵੱਲੋਂ ਹੀ ਐਡਵੋਕੇਟ ਤੇ ਪ੍ਰੈਸ਼ਰ ਹੁੰਦਾ ਹੈਗਾ, ਜਿਸ ਕਰਕੇ ਉਸ ਨੂੰ ਵਾਪਸ ਆਪਣੀਆਂ ਸੇਵਾਵਾਂ ਲੈਣੀਆਂ ਪੈਂਦੀਆਂ ਹੈਗੀਆਂ। ਅੱਜ ਮਨਿੰਦਰਜੀਤ ਸਿੰਘ ਜਿਹੜੇ ਐਡਵੋਕੇਟ, ਜਿਨ੍ਹਾਂ ਨੇ ਹੁਣ ਹਲਫ ਲਿਆ ਹੈਗਾ, ਤਾਜ਼ਾ ਤਾਜ਼ਾ ਹਲਫ ਲਿਆ ਹੈਗਾ, ਬੜੇ ਖਾਨਦਾਨੀ ਵਕੀਲ ਹੈਗੇ ਆ, 3 ਪੀੜ੍ਹੀਆਂ ਤੋਂ ਵਕੀਲ ਆ। ਇਹਦੇ ਫਾਦਰ ਵੀ ਸਰਦਾਰ ਇੰਦਰਜੀਤ ਸਿੰਘ ਬੇਦੀ ਸਾਹਿਬ ਵੀ, ਉਹ ਵੀ ਮਤਲਬ ਇੱਕ ਨਾਮਵਰ ਵਕੀਲ ਰਹੇ ਹੈਗੇ ਆ, ਉਹਨਾਂ ਦੇ ਬਾਬਾ ਵੀ ਵਕੀਲ ਰਹੇ ਹੈਗੇ ਆ। ਪਰ ਬੇਦੀ ਖਾਨਦਾਨ ਦੇ ਐਡਵੋਕੇਟ ਖਾਨਦਾਨ ਹੈਗੇ ਆ, ਇਹ ਕਿੰਨਾ ਸਮਾਂ ਕੱਢਦੇ ਹੈਗੇ ਆ ਇਹ ਤਾਂ ਸਮਾਂ ਦੱਸੇਗਾ ਕਿ ਇਹ ਲੱਗਦਾ ਨਹੀਂਗਾ ਕਿ ਇਹ ਵੀ ਇਹ ਲੱਗਦਾ ਨਹੀਂਗਾ ਕਿ 2027 ਦਾ ਬਿਗਲ ਵਜਾਉਣਗੇ।
ਪਰ ਖੇੜਾ ਸਾਹਿਬ ਗੱਲ ਤੇ ਇਹ ਆ ਵੀ ਵਕੀਲ ਸਾਹਿਬ ਨੇ, ਜਿਹੜੇ ਵੀ ਵਕੀਲ ਹੁੰਦੇ ਆ, ਚਾਹੇ ਲੋਅਰ ਕੋਰਟ 'ਚ ਹੋਣ, ਸੈਸ਼ਨ 'ਚ ਹੋਣ, ਹਾਈ ਕੋਰਟ 'ਚ ਹੋਣ, ਸੁਪਰੀਮ ਕੋਰਟ 'ਚ ਹੋਣ, ਉਹਨਾਂ ਨੇ ਤਾਂ ਆਪਣੇ ਮੁੱਕਲ ਦੀ ਜਿਹੜੀ ਆ ਉਹ ਪੈਰਵਾਈ ਕਰਨੀ ਹੁੰਦੀ ਆ। ਤੇ ਫਿਰ ਕਮੀ ਕਿੱਥੇ ਆ? ਪੰਜਾਬ ਦੀ ਪੈਰਵਾਈ ਹੋ ਨਹੀਂ ਰਹੀ ਜਾਂ ਆਪਣੇ ਢੰਗ ਦੇ ਨਾਲ ਪੈਰਵਾਈ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅਗਲੇ ਹੱਥ ਖੜੇ ਕਰ ਦਿੰਦੇ ਆ ਵੀ ਕਾਨੂੰਨ ਤੇ ਇਹ ਕਹਿੰਦਾ, ਤੁਸੀਂ ਸਾਨੂੰ ਆਹ ਕਰਨ ਨੂੰ ਕਹਿ ਰਹੇ ਹੋ।
ਖਾਲਸਾ ਸਾਹਿਬ, ਮਨਿੰਦਰਜੀਤ ਸਿੰਘ ਬੇਦੀ ਜਿਹੜੇ ਨਾ ਬਣੇ ਹੈਗੇ ਆ, ਇਹਨਾਂ ਦੀ ਪ੍ਰਮੋਸ਼ਨ ਹੋਈ ਆ। ਇਹ ਪਹਿਲਾਂ ਵੀ ਐਡੀਸ਼ਨਲ ਐਡਵੋਕੇਟ ਜਨਰਲ ਸੀਗੇ, ਹੁਣ ਇਹਨਾਂ ਨੂੰ ਪ੍ਰਮੋਟ ਕਰਤਾ ਗਿਆ ਕਿ ਇਹਨਾਂ ਐਡਵੋਕੇਟ ਜਨਰਲ ਲਾਤਾ ਹੈਗਾ, ਠੀਕ ਹੈ। ਔਰ ਇਹਨਾਂ ਨੂੰ ਆਪਣੇ ਉਸ ਜਨਰਲ ਜਿਹੜਾ ਹੈਗਾ ਉਹਦੇ 'ਚ ਤਜਰਬਾ ਹੈਗਾ, ਕੰਮ ਕਰਨਗੇ, ਦੋ ਰਾਵਾਂ ਨਹੀਂ ਗੀਆਂ, ਲੇਕਿਨ ਕੰਮ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਣਾ। ਦੁਨੀਆ ਦਾ, ਸਾਡੇ ਇੰਡੀਆ ਦਾ ਭਾਵੇਂ ਚੀਫ ਜਸਟਿਸ ਹੋਣ, ਭਾਵੇਂ ਕੋਈ ਹਾਈ ਕੋਰਟ ਦੇ ਜੱਜ ਹੋਣ, ਉਹਨਾਂ ਨੇ ਕਦੇ ਵੀ ਕਾਨੂੰਨ ਤੋਂ ਬਾਹਰ ਦੇ ਕਦੇ ਕੋਈ ਫੈਸਲਾ ਨਹੀਂ ਕੀਤਾ। ਉੱਥੇ ਭਾਵਨਾਵਾਂ ਨਹੀਂ ਚੱਲਦੀਆਂ, ਉੱਥੇ ਨਿਯਮ ਚੱਲਦੇ ਹੈਗੇ ਆ, ਉੱਥੇ ਕੋਈ ਸੱਚ ਚੱਲਦਾ ਹੈਗਾ ਜਾਂ ਉੱਥੇ ਐਥਿਕਸ ਚੱਲਦੀ ਹੈਗੀ ਆ। ਇਸੇ ਤਰ੍ਹਾਂ ਹੀ ਜਿਹੜੇ ਐਡਵੋਕੇਟ ਜਨਰਲ ਹੈਗੇ ਆ, ਉਹ ਜਿਹੜੇ ਨਿਯਮ ਬਣੇ ਹੋਏ ਆ, ਜਿਹੜੇ ਕਾਨੂੰਨ ਬਣਿਆ, ਜਿਹੜੇ ਰੂਲਸ ਬਣ ਚੁੱਕੇ ਆ ਵਿਧਾਨ ਸਭਾ ਦੇ ਵਿੱਚ ਜਾਂ ਆਪਣੇ ਪਾਰਲੀਮੈਂਟ ਬਣਾ ਕੇ ਸਾਨੂੰ ਇੱਕ ਚੌਖਟਾ ਦਿੱਤਾ ਹੈਗਾ ਕਾਨੂੰਨਾਂ ਦਾ, ਉਸ ਤੋਂ ਬਾਹਰ ਨਹੀਂ ਜਾ ਸਕਦੇ। ਲੇਕਿਨ ਜੇ ਬਾਹਰ ਜਾਣਗੇ ਵੀ, ਉਹ ਕਈ ਵਾਰੀ ਡਰੋਪ ਕਰਨਾ ਪੈਂਦਾ ਉਹਨਾਂ ਨੂੰ, ਉਹ ਐਬਸੈਂਟ ਹੋ ਜਾਂਦੇ ਆ ਵੀ ਅਸੀਂ ਕੀ ਕਹੀਏ, ਜਵਾਬ ਦਈਏ। ਸਰਕਾਰ ਕੁਝ ਚਾਹ ਰਹੀ ਹੁੰਦੀ ਹੈ, ਕਿਸੇ ਨੂੰ ਫਨਾਹ ਕਰਨਾ ਚਾਹੁੰਦੀ ਸਰਕਾਰ, ਕਿਸੇ ਨੂੰ ਖਤਮ ਕਰਨਾ ਚਾਹੁੰਦੀ ਹੈ, ਲੇਕਿਨ ਕਾਨੂੰਨ ਨਹੀਂ ਚਾਹੁੰਦਾ, ਕਾਨੂੰਨ ਨਹੀਂ ਕਰਦਾ, ਜਿਹਦੇ ਕਰਕੇ ਅੱਗੇ ਵੀ ਜ਼ਮਾਨਤਾਂ ਹੋਈਆਂ, ਅੱਗੇ ਵੀ ਬਰੀ ਹੋਏ ਹੈਗੇ ਜਿਹੜੇ ਪੰਜਾਬ ਸਰਕਾਰ ਨੇ ਕੀਤੇ ਸੀਗੇ। ਜੇ ਸੁਖਪਾਲ ਸਿੰਘ ਖਹਿਰਾ ਹੁਣੀ ਬਰੀ ਹੋਏ ਸੀਗੇ, ਉਦੋਂ ਐਡਵੋਕੇਟ ਜਨਰਲ ਨੇ ਕਿਹੜਾ ਸਟੈਂਡ ਨਹੀਂ ਕੀਤਾ ਸੀਗਾ, ਲੇਕਿਨ ਉਹ ਇੱਕ ਨਿਯਮਾਂ ਤਹਿਤ ਹੀ ਹੋਣਾ ਸੀਗਾ, ਉਸ ਤੋਂ ਬਾਹਰ ਨਹੀਂ ਹੋ ਸਕਦਾ।
ਪਰ ਗੱਲ ਇਹ ਆ ਨਾ ਖੇੜਾ ਸਾਹਿਬ, ਆਪਾਂ ਕੱਲੀ ਗੱਲ ਐਡਵੋਕੇਟ ਜਨਰਲ ਦੀ ਨਾ ਨਾ ਕਰੀਏ, ਚੀਫ ਸੈਕਟਰੀ, ਪ੍ਰਿੰਸੀਪਲ ਸੈਕਟਰੀ, ਮਹਿਕਮਿਆਂ ਦੇ ਡਾਇਰੈਕਟਰ, ਉਹ ਵੀ ਬਦਲੇ ਜਾਂਦੇ ਆ, ਪਤਾ ਹੀ ਨਹੀਂ ਲੱਗਦਾ। ਮਤਲਬ ਆਪਾਂ ਇਸੇ ਸ਼ੋਬੇ ਨਾਲ ਜੁੜੇ ਹੋਏ ਆ, ਤਕਰੀਬਨ ਹੀ ਦੂਜੇ ਕੁ ਦਿਨ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਜੀ ਐਸਐਸਪੀ ਬਦਲਤੇ, ਕਮਿਸ਼ਨਰ ਬਦਲ ਦਿੱਤੇ, ਡੀਸੀਜ਼ ਬਦਲ ਦਿੱਤੇ। ਮਤਲਬ ਬਦਲੀਆਂ ਪਹਿਲਾਂ ਵੀ ਸਰਕਾਰਾਂ 'ਚ ਹੁੰਦੀਆਂ ਰਹੀਆਂ, ਇਹ ਨਹੀਂ ਵੀ ਬਦਲੀਆਂ ਨਹੀਂ ਹੁੰਦੀਆਂ। ਸਰਕਾਰਾਂ ਨੇ ਬਦਲ ਕਰਨਾ ਹੁੰਦਾ, ਆਪਣੇ ਮਨ ਮੁਤਾਬਕ, ਮਰਜ਼ੀ ਮੁਤਾਬਕ ਮਨ ਨੂੰ ਭਾਉਂਦਾ ਅਫਸਰ ਲਾਉਣਾ ਹੁੰਦਾ, ਪਰ ਇਹ ਤੇ ਪੈਟਰਨ ਜਿਹੜਾ ਇਹ ਬਹੁਤ ਤੇਜ਼ੀ ਦੇ ਨਾਲ ਫੋਲੋ ਹੁੰਦਾ।
ਅਸਲ ਵਿੱਚ ਨਾ ਖਰਲ ਜਿਹੜੇ ਬਦਲੀ ਹੁੰਦੀ ਨਾ, ਕਿਸੇ ਵੀ ਅਧਿਕਾਰੀ ਦੀ ਬਦਲੀ ਹੁੰਦੀ ਹੈ, ਸਜ਼ਾ ਨਹੀਂ ਹੁੰਦੀ, ਇਹ ਪਾਰਟ ਆਫ ਜੌਬ ਹੁੰਦੀ ਹੈਗੀ ਹੈ। ਜੇ ਮਤਲਬ ਕਿਸੇ ਨੂੰ ਜੇ ਆਪਾਂ ਜਲੰਧਰ ਲਾਇਆ, ਕੱਲ੍ਹ ਨੂੰ ਕਪੂਰਥਲੇ ਫਿਰ ਬਠਿੰਡੇ ਲਾਤਾ, ਲਾਉਣਾ ਤੇ ਉਹਨੂੰ ਉਹੀ ਆ ਜੋ ਹੈਗਾ ਹੈਗਾ, ਸਿਰਫ ਜਗ੍ਹਾ ਬਦਲੀ ਜਾਂਦੀ ਹੈਗੀ ਆ। ਬਦਲੀ ਇਸ ਕਰਕੇ ਸਜ਼ਾ ਨਹੀਂ ਮੰਨੀ ਜਾਂਦੀ, ਬਦਲੀ ਇੱਕ ਮਤਲਬ ਪਾਰਟ ਆਫ ਜੌਬ ਮੰਨਿਆ ਜਾਂਦਾ ਹੈਗਾ। ਤੇ ਇਹ ਸਰਕਾਰਾਂ ਜਿਹੜੀਆਂ ਹੈਗੀਆਂ, ਜਦੋਂ ਕਿਸੇ ਵੀ ਖੇਤਰ ਜਾਂ ਕਿਸੇ ਵੀ ਜ਼ਿਲ੍ਹੇ ਤੋਂ ਜਾਂ ਕਿਸੇ ਵੀ ਜ਼ੋਨ ਚੋਂ ਜਾਂ ਕਿਸੇ ਵੀ ਸਰਕਲ ਦੇ ਵਿੱਚੋਂ ਜੋ ਕਿਸੇ ਦੀ ਸ਼ਿਕਾਇਤ ਹੁੰਦੀ ਆ ਜਾਂ ਉਹਨਾਂ ਨੂੰ ਆਪਣੇ ਮੁਤਾਬਕ ਜਿੱਥੇ ਵਰਤਣਾ ਹੁੰਦਾ ਤੇ ਉੱਥੋਂ ਇਹ ਕਰਨਾ ਪੈਂਦਾ। ਜਿਵੇਂ ਕੱਲ੍ਹ ਹੀ ਹੋਇਆ ਬਦਲੀ ਹੋਈ ਨਾ, ਜਾਂ ਸੋਪਨ ਕੁਮਾਰ ਲਾਏ ਸੀਗੇ ਉੱਥੇ ਫਿਰੋਜ਼ਪੁਰ ਲਾਏ ਸੀਗੇ, ਤੇ ਫਿਰੋਜ਼ਪੁਰ ਤੋਂ ਲੁਧਿਆਣੇ ਲਾਤੇ ਹੈਗੇ ਆ। ਲੁਧਿਆਣੇ ਕਿਉਂਕਿ ਉਹ ਸਰਕਾਰ ਦੇ ਬਹੁਤ ਨੇੜੇ ਹੈਗੇ ਆ, ਸਰਕਾਰ ਦੀ ਮਰਜ਼ੀ ਮੁਤਾਬਕ ਕੰਮ ਕਰਦੇ ਹੈਗੇ ਆ। ਸੋਪਨ ਕੁਮਾਰ ਸ਼ਰਮਾ ਲੁਧਿਆਣੇ ਕਿਉਂ ਲਏ ਹੈਗੇ? ਜਿਮਨੀ ਚੋਣ ਨੂੰ ਮੁੱਖ ਰੱਖਦੇ ਹੋਏ ਵੀ ਜਿਹੜੀ ਜਿਮਨੀ ਚੋਣ ਹੋਣੀ ਹੈਗੀ ਆ ਉਹਨੂੰ ਆਪਣੇ ਹੱਕ 'ਚ ਕਿਵੇਂ ਭੁਗਤਾਉਣਾ ਹੈਗਾ, ਜਦ ਕਿ ਜਿਨ੍ਹਾਂ ਦੀ ਬਦਲੀ ਹੋਵੇ ਕਾਨੂੰਨੀ ਤੌਰ ਤੇ ਉਹ ਨਹੀਂ ਲੱਗ ਸਕਦੇ ਉੱਥੇ, ਲੇਕਿਨ ਉਸ ਜਿਹਦੇ ਬਾਰੇ ਕਿੰਤੂ ਪਰੰਤੂ ਹੋਵੇ ਨਹੀਂ ਲੱਗ ਸਕਦੇ, ਲੇਕਿਨ ਉਹਨਾਂ ਲਾਏ ਹੈਗੇ ਆ। ਫਿਰ ਉਹਨਾਂ ਨੂੰ ਮਤਲਬ ਇਹ ਚੋਣ ਕਮਿਸ਼ਨਰ ਭਾਵੇਂ ਬਦਲ ਦੇਵੇ ਉਹ ਵੱਖਰੀ ਗੱਲ ਹੈ, ਲੇਕਿਨ ਉਸ ਤੋਂ ਪਹਿਲਾਂ ਉਹ ਆਧਾਰ ਬਣਾਉਣਗੇ। ਸਰਕਾਰਾਂ ਆਪਣੇ ਮੁਤਾਬਕ ਆਪਣੇ ਕਿਸੇ ਵੀ ਜਿਹੜਾ ਮਤਲਬ ਸੁਹਿਰਦ ਜਾਂ ਉਹਨਾਂ ਦੀ ਪੈਰ ਤੇ ਪੈਰ ਰੱਖਣ ਵਾਲਾ ਅਧਿਕਾਰੀ ਹੁੰਦਾ ਉਹਨੂੰ ਆਪਣੇ ਮੁਤਾਬਕ ਵਰਤਦੀ ਹੁੰਦੀਆਂ।
ਇਹਦੇ ਨਾਲ ਹੀ ਆਪਾਂ ਇੱਕ ਹੋਰ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ। ਬੀਬੀ ਜਸਵਿੰਦਰ ਕੌਰ ਬਾਠ, ਜਿਨ੍ਹਾਂ ਦੇ ਪਤੀ ਦੇ ਨਾਲ ਕੁੱਟਮਾਰ ਹੋਈ ਸੀ 13-14 ਮਾਰਚ ਦੀ ਦਰਮਿਆਨੀ ਰਾਤ ਨੂੰ। ਮੁੱਖ ਮੰਤਰੀ ਨੇ ਧਰਨਾ ਚੁਕਾਇਆ, ਇਹ ਭਰੋਸਾ ਦਿੱਤਾ ਵੀ 31 ਮਾਰਚ ਨੂੰ ਤੁਸੀਂ ਮੇਰੇ ਕੋਲ ਆ ਜਾਓ, ਆਪਾਂ ਤੁਹਾਡਾ ਮਸਲਾ ਸਾਰਾ ਸੁਣਦੇ ਹਾਂ ਤੇ ਇਨਸਾਫ ਜਿਹੜਾ ਜ਼ਰੂਰ ਦਿੱਤਾ ਜਾਏਗਾ। ਔਰ ਕਿਸੇ ਵੀ ਸੂਬੇ ਦੇ ਮੁੱਖ ਮੰਤਰੀ ਦੇ ਕੋਲ ਕੋਈ ਪੀੜਤ ਜਿਹੜਾ ਉਹ ਇਸੇ ਆਸ ਤੇ ਜਾਂਦਾ ਵੀ ਮੈਨੂੰ ਇਨਸਾਫ ਮਿਲੇਗਾ। ਅੱਜ ਜਿਸ ਵਕਤ ਆਪਾਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, 9:30 ਦਾ ਟਾਈਮ ਆ, ਹਾਲੇ ਤੱਕ ਮੁਲਾਕਾਤ ਹੋਈ ਨਹੀਂ ਹੈ, ਪਰ ਇਹ ਤੋਂ ਇੱਕ ਦਿਨ ਪਹਿਲਾਂ ਬੀਬੀ ਬਾਠ ਜਿਹੜੇ ਆ ਇਹ ਰਾਜਨਾਥ ਸਿੰਘ ਨੂੰ ਮਿਲਦੇ ਆ। ਕੀ ਉਹਨਾਂ ਨੂੰ ਇਦਾਂ ਲੱਗਦਾ ਵੀ ਇਹ ਸਰਕਾਰ ਜਾਂ ਇਹਦੇ ਜਿਹੜੇ ਨੁਮਾਇੰਦੇ ਆ ਜਾਂ ਜਿਹੜੇ ਹਾਕਮ ਆ ਉਹ ਮੈਨੂੰ ਇਨਸਾਫ ਨਹੀਂ ਦੇ ਸਕਦੇ, ਮੈਂ ਅਗਲਾ ਵੀ ਸਟੈਪ ਜਿਹੜਾ ਉਹ ਪਹਿਲਾਂ ਹੀ ਤਿਆਰ ਰੱਖਾਂ?
ਖਾਲਸਾ ਸਾਹਿਬ, ਜਦੋਂ ਮਤਲਬ ਜਿਹੜੇ ਸਾਡੇ ਮਤਲਬ ਕਰਨਲ ਬਾਠ ਹੈਗੇ ਆ, ਉਹਨਾਂ ਦੀ ਜਿਹੜੀ ਵੈਸਟਰਨ ਕਮਾਂਡ ਹੈਗਾ, ਉਹਨਾਂ ਨੇ ਕੰਮ ਸੰਭਾਲਿਆ ਹੋਇਆ ਹੈਗਾ ਔਰ ਉਹਨਾਂ ਦੇ ਅਧਿਕਾਰੀ ਕੰਮ ਕਰ ਰਹੇ ਹੈਗੇ ਆ। ਇੱਥੋਂ ਤੱਕ ਜਿਹੜੇ ਲੈਫਟੀਨੈਂਟ ਜਨਰਲ ਹੈਗੇ ਵਧਵਾ ਜੀ ਤੇ ਇੱਥੋਂ ਦੇ ਜਿਹੜੇ ਡੀਜੀਪੀ, ਉਹਨਾਂ ਨੇ ਇਕੱਠਿਆਂ ਪ੍ਰੈਸ ਕਾਨਫਰੰਸ ਕੀਤੀ ਹੈ। ਬੇਸ਼ੱਕ ਵਧਵਾ ਜੀ ਨੇ ਕੋਈ ਸ਼ਬਦ ਨਹੀਂ ਮੂੰਹੋਂ ਬੋਲਿਆ, ਲੇਕਿਨ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜੇ ਮਤਲਬ ਗਲਤ ਲੋਕ ਨੇ, ਜਿਨ੍ਹਾਂ ਨੇ ਮਤਲਬ ਕੰਮ ਗਲਤ ਕੀਤਾ, ਉਹਨੂੰ ਸਜ਼ਾ ਮਿਲੇਗੀ। ਉਹਨਾਂ ਵਿਸ਼ਵਾਸ ਦਿੱਤਾ, ਲੇਕਿਨ ਪ੍ਰੈਸ ਕਾਨਫਰੰਸ ਦੇ ਵਿੱਚ ਕਿਸੇ ਪੱਤਰਕਾਰ ਦੀ ਕੋਈ ਗੱਲ ਵੀ ਨਹੀਂ ਸੁਣੀ। ਉਸ ਦਿਨ ਡੀਜੀਪੀ ਨੇ ਸਾਹਿਬ ਵੀ ਇਦਾਂ ਕੀਤਾ ਕਿ ਆਪਣੀ ਬਰੀਫਿੰਗ ਕੀਤੀ ਹੈ ਪੱਤਰਕਾਰਾਂ ਨੂੰ, ਵੀ ਜਿਵੇਂ ਆਪਣੇ ਅਧਿਕਾਰੀਆਂ ਨੂੰ ਕਰਦੇ ਨਾ, ਮੈਂ ਬਰੀਫ ਕਰਦਾ ਇੱਦਾਂ ਆਹ ਕੰਮ ਕਰੋ, ਤੇ ਪੱਤਰਕਾਰਾਂ ਨੂੰ ਬਰੀਫ ਕਰਤਾ ਸੀਗਾ ਤੁਸੀਂ ਆਹ ਕੰਮ ਕਰਨਾ ਤੇ ਆਹ ਸੂਚਨਾ ਲੈ ਜਾਓ, ਲੇਕਿਨ ਪੱਤਰਕਾਰਾਂ ਵੱਲੋਂ ਕੋਈ ਜਵਾਬ ਨਹੀਂ ਸੀ ਆਇਆ। ਉਸ ਤੋਂ ਬਾਅਦ ਸ਼ੱਕ ਦੇ ਘੇਰੇ 'ਚ ਆ ਜਾਂਦੇ ਆ ਉਹ, ਵੀ ਜਦੋਂ ਇਹ ਗੱਲ ਉੱਠੀ ਆ ਕਿ ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪ੍ਰੈਸ ਰਿਪੋਰਟਰ ਦੀ ਕੋਈ ਸਵਾਲ ਜਵਾਬ ਨਹੀਂ ਹੁੰਦਾ, ਤੇ ਉਦੋਂ ਮਤਲਬ ਲੋਕ ਇਹ ਸੋਚਦੇ ਆ ਕੋਈ ਗੱਲ ਨਹੀਂ ਬਣਦੀ ਲੱਗਦੀ। ਤੇ ਦੂਜੀ ਗੱਲ ਹੈਗੀ ਕਿਉਂਕਿ ਕਰਨਲ ਬਾਠ ਇੱਕ ਫੋਰਸ ਡਿਪਾਰਟਮੈਂਟ ਦੇ ਆ, ਉਹਨਾਂ ਦਾ ਇਹ ਨੈਤਿਕ ਫਰਜ਼ ਬਣਦਾ ਸੀਗਾ ਉਹਨਾਂ ਦੀ ਰਿਕੁਐਸਟ ਕਰਨ ਕਿ ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਹੈਗੇ ਆ, ਰੱਖਿਆ ਮੰਤਰੀ ਹੈਗੇ ਆ, ਉਹਨਾਂ ਨੂੰ ਮਿਲਿਆ ਜਾਵੇ। ਰੱਖਿਆ ਮੰਤਰੀ ਦਾ ਕੀ ਵਿਚਾਰ ਹੈਗਾ, ਤੇ ਜੇ ਉੱਥੇ ਉਹਨਾਂ ਚਾਰਾਜੋਈ ਕੀਤੀ ਹੈਗੀ ਆ ਤੇ ਰੱਖਿਆ ਮੰਤਰੀ ਨੂੰ ਜਾ ਕੇ ਉਹਨਾਂ ਨੇ ਇਹੀ ਅਪੀਲ ਕੀਤੀ ਆ ਕਿ ਸਾਨੂੰ ਅੱਜ ਤੱਕ ਕੋਈ ਇਨਸਾਫ ਹੀ ਨਹੀਂ ਮਿਲਿਆ। ਤੇ ਉਹਦੇ ਵਿੱਚ ਜ਼ਰੂਰੀ ਆ ਕਿ ਰੱਖਿਆ ਮੰਤਰੀ ਆਪਣੇ ਜਿਹੜੇ ਮਤਲਬ ਦੂਜੇ ਜਨਰਲ ਹੈਗੇ ਆ ਜਾਂ ਜਿਹੜੇ ਸੰਬੰਧਿਤ ਉਹ ਹੈਗੇ ਉਹਨਾਂ ਨੂੰ ਕੋਈ ਆਦੇਸ਼ ਜਾਰੀ ਕਰ ਸਕਦੇ ਹੈਗੇ ਆ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਵਕਾਰ ਦਾ ਸਵਾਲ ਫੌਜ ਦਾ ਹੈਗਾ ਵੀ ਜੇਕਰ ਇੱਕ ਫੌਜ ਦਾ ਵਰਕਿੰਗ ਕਰਨਲ ਵੀ ਸੁਰੱਖਿਅਤ ਨਹੀਂ punjab police ਦੇ ਸਾਹਮਣੇ ਆਇਆ ਤੇ ਉਹ ਆਮ ਆਦਮੀ ਕਿਵੇਂ ਹੋਵੇਗਾ। ਮੈਂ ਅੱਜ ਇਹ ਵੀ ਗੱਲ ਕਰਦਾ ਕਿ ਅੱਜ ਜਿਹੜੇ ਜੰਗ ਲੜ ਰਹੇ ਹਨ ਨਾ, ਬੀਬੀ ਬਾਠ ਜਾਂ ਬਾਠ ਸਾਹਿਬ ਲੜ ਰਹੇ ਹੈਗੇ ਆ, ਉਹ ਜੰਗ ਇਹ ਨਹੀਂ ਲੜ ਰਹੇ ਕਿ ਸਾਨੂੰ ਸਾਡੀ ਮਤਲਬ ਬਹੁਤ ਨੁਕਸਾਨ ਹੋਇਆ, ਸਾਡੀ ਬੜੀ ਇਨਸਲਟ ਹੋਈ ਹੈਗੀ ਆ। ਜੰਗ ਇਹ ਲੜ ਰਹੇ ਹੈਗੇ ਆ, ਜੋ ਹਾਈ ਕੋਰਟ ਨੇ ਵੀ ਇਹ ਗੱਲ ਕੀਤੀ ਸੀਗੀ ਵੀ ਜੇ ਤੁਸੀਂ ਇਹ ਤੇ ਕਹਿ ਰਹੇ ਹੋ ਵੀ ਸਾਨੂੰ ਇਹਨਾਂ ਨੂੰ ਪਤਾ ਨਹੀਂ ਸੀ ਵੀ ਉਹ ਕਰਨਲ ਹੈਗੇ ਆ, ਤੇ ਹਾਈ ਕੋਰਟ ਨੇ ਇਹ ਗੱਲ ਦਿੱਤਾ ਵੀ ਜੇ ਤੁਹਾਨੂੰ ਪਤਾ ਨਹੀਂ ਸੀ ਕਰਨਲ ਹੈ, ਕਿ ਆਮ ਆਦਮੀ ਨਾਲ ਇਦਾਂ ਹੀ ਕਰਦੇ ਤੁਸੀਂ, ਆਮ ਆਦਮੀ ਸੁਰੱਖਿਅਤ ਹੈਗਾ।
ਬਿਲਕੁਲ
ਗੱਲ ਅੱਜ ਲੜਾਈ ਹਾਈ ਕੋਰਟ ਦੇ ਉਹ ਜੱਜ ਸਾਹਿਬ ਦੇ ਜਿਹੜੇ ਸੰਦੀਪ ਮੋਦਗਿਲ ਸਾਹਿਬ ਹੈਗੇ ਆ, ਜਿਹੜੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਆਮ ਆਦਮੀ ਸੁਰੱਖਿਅਤ ਹੈਗਾ ਇਸ ਹਿਸਾਬ ਨਾਲ, ਤੇ ਬੜੀ ਇੱਕ ਲਾਹਨਤ ਪਈ ਸੀ punjab police ਦੇ ਉੱਤੇ। ਤੇ ਉਹ ਜਿਹੜੀਆਂ ਗੱਲਾਂ ਹੈਗੀਆਂ, ਇਹ ਸਵਾਲ ਉੱਠਦੇ ਆ, ਜਦੋਂ ਸਵਾਲ ਉੱਠਦੇ ਆ ਤੇ ਉਹ ਸ਼ੱਕ ਦੇ ਘੇਰੇ 'ਚ ਉਹ ਮਹਿਕਮੇ ਦੀ ਜਿਹੜੀ ਮਤਲਬ ਨਾ ਇਹ ਸਿੱਟ ਬੈਠੀ ਆ ਉਹ ਆ ਜਾਂਦੀ ਹੈਗੀ ਆ। ਤੇ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਵੀ 13 ਦੀ ਰਾਤ ਨੂੰ ਘਟਨਾ ਵਾਪਰੀ ਆ ਤੇ 31 ਤਰੀਕ ਉਹਨਾਂ ਦਿੱਤੀ ਹੈਗੀ ਆ ਕਿ ਰੁਝੇਵੇਂ ਇੰਨੇ ਜ਼ਿਆਦੇ ਸੀਗੇ ਉਹਨਾਂ ਦੇ ਕੋਲ ਵੀ ਉਹ ਰੁਝੇਵੇਂ 31 ਕਿੰਨੇ ਦਿਨ ਬਾਅਦ ਦਿੱਤੇ। ਐਡਾ ਵੱਡਾ ਸੰਗੀਨ ਮਸਲਾ ਤੇ ਮੁੱਖ ਮੰਤਰੀ ਸਾਹਿਬ ਨੇ ਕੋਈ ਟਵੀਟ ਨਹੀਂ ਵੀ ਕੀਤਾ, ਕੋਈ ਕਿਸੇ ਅਖਬਾਰ 'ਚ ਬਿਆਨ ਨਹੀਂ ਆਇਆ ਕਿ ਇਹ ਗੱਲ ਚੰਗੀ ਹੋਈ ਜਾਂ ਮਾੜੀ ਹੋਈ ਆ, ਨਾ ਨੈਗੇਟਿਵ ਬੋਲੇ ਨਾ ਪੋਜ਼ਿਟਿਵ ਬੋਲੇ ਆ। ਲੇਕਿਨ ਅੱਜ ਉਹਨਾਂ ਨੇ 31 ਤਰੀਕ ਨੂੰ ਸੱਦਿਆ ਹੈਗਾ ਉਸ ਪਰਿਵਾਰ ਨੂੰ ਵੀ ਤੁਸੀਂ ਆਪਣਾ ਦੁੱਖ ਦੱਸੋ ਕੀ ਗੱਲ ਹੈਗੀ ਆ। ਕੀ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦੇ ਵਿਭਾਗ ਨੇ ਨਹੀਂ ਦੱਸਿਆ, ਉਹਨਾਂ ਦੇ ਡੀਜੀਪੀ ਨੇ ਨਹੀਂ ਦੱਸਿਆ, ਉਹਨਾਂ ਦੇ ਹੋਰ ਅਧਿਕਾਰੀਆਂ ਨੇ ਨਹੀਂ ਦੱਸਿਆ ਕਿ ਉਹਨਾਂ ਦੇ ਉਹ ਗ੍ਰਹਿ ਵਿਭਾਗ ਉਹਨਾਂ ਕੋਲ ਹੈਗਾ, ਗ੍ਰਹਿ ਵਿਭਾਗ ਦੇ ਜਿਹੜਾ ਸਕੱਤਰ ਹੈਗੇ ਉਹਨਾਂ ਨੇ ਨਹੀਂ ਗੱਲ ਕੀਤੀ ਵੀ ਆਪਣੇ ਪੰਜਾਬ ਦੇ ਵਿੱਚ ਇਹ ਰੌਲਾ ਪੈ ਗਿਆ ਹੈਗਾ, ਜਿੱਥੇ punjab police ਬੜੀ ਮਤਲਬ ਦਾਗੀ ਹੋ ਰਹੀ ਹੈਗੀ ਆ। punjab police ਜਿਹੜੀ ਆਮ ਬੰਦੇ ਸੁਰੱਖਿਆ ਜਿਹੜੀ ਹੈਗੀ ਆ, ਜਿਹੜੀ ਆਮ ਆਦਮੀ ਸੁਰੱਖਿਆ ਹੈਗੀ ਆ, ਉਹ ਖਤਰੇ 'ਚ ਪੈ ਗਈ ਹੈਗੀ ਆ, ਜਿਸ ਤੋਂ ਸਵਾਲ ਉੱਠ ਰਹੇ ਹੈਗੇ ਆ। ਤੇ ਉਹਦੇ ਵਿੱਚ ਸਰਕਾਰ ਨੇ ਕੋਈ ਅਜਿਹਾ ਕਦਮ ਨਹੀਂ ਚੱਕਿਆ ਜਿਹਦੇ ਨਾਲ ਸਰਕਾਰ ਆਮ ਲੋਕਾਂ ਨੂੰ ਮਹਿਸੂਸ ਕਰੇ ਵੀ ਸਾਡੇ ਲਈ ਤੁਸੀਂ ਹਰ ਵਿਅਕਤੀ ਕਰਨਲ ਆ ਤੇ ਹਰ ਕਰਨਲ ਹੀ ਆਮ ਵਿਅਕਤੀ ਹੈਗਾ ਤੇ ਅਸੀਂ ਬਰਾਬਰ ਸੁਰੱਖਿਆ ਕਰਦੇ ਹੈਗੇ।
ਤੁਸੀਂ ਗੱਲ ਕੀਤੀ ਬਈ ਉਹਨਾਂ ਨੇ ਆਪਣਾ ਦੁੱਖੜਾ ਜਿਹੜਾ ਰਾਜਨਾਥ ਹੋਣਾ ਨੂੰ ਦੱਸਿਆ। ਦੁੱਖੜਾ ਤਾਂ ਕਿਸਾਨ ਵੀ ਖੇੜਾ ਸਾਹਿਬ ਕੇਂਦਰ ਨੂੰ ਦੱਸਦੇ ਆ, ਪਰ ਕੇਂਦਰ ਹੱਥ ਪੱਲਾ ਨਹੀਂ ਫੜਦੀ। ਮੀਟਿੰਗਾਂ ਤੇ ਮੀਟਿੰਗਾਂ, ਮੁਲਾਕਾਤਾਂ ਤੇ ਮੁਲਾਕਾਤਾਂ ਹੁੰਦੀਆਂ ਨੇ। ਪਰ ਇਸ ਸਭ ਦੇ ਵਿੱਚ ਰਾਣਾ ਗੁਰਜੀਤ ਜਿਹੜੇ ਆ ਉਹ ਇੱਕ ਕੰਪੇਨ ਚਲਾਉਂਦੇ ਆ, ਨਵੀਂ ਸੋਚ ਨਵਾਂ ਪੰਜਾਬ। ਮੱਕੀ ਦੀ ਫਸਲ ਨੂੰ ਕਹਿੰਦੇ ਉਤਸ਼ਾਹਤ ਕਰੋ, MSP ਮੈਂ ਦਊਂਗਾ। ਰਾਣਾ ਗੁਰਜੀਤ ਮਾਲਵੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਰੈਲੀਆਂ ਜਿਹੜੀਆਂ ਉਹ ਕਰਦੇ ਜਾ ਰਹੇ ਆ। ਰਾਣਾ ਗੁਰਜੀਤ ਵੱਡੇ ਕਿਸਾਨ ਨੇ, ਵੱਡੇ ਕਾਰੋਬਾਰੀ ਨੇ, ਉਹ MSP ਦੇ ਵੀ ਸਕਦੇ ਆ, ਮੱਕੀ ਖਰੀਦ ਵੀ ਸਕਦੇ ਆ। ਪਰ ਇਸ ਨੂੰ ਅਗਰ ਆਪਾਂ ਪੋਲੀਟੀਕਲ ਐਂਗਲ ਦੇ ਨਾਲ ਦੇਖਣਾ ਹੋਵੇ ਵੀ ਪਹਿਲੀ ਗੱਲ ਤਾਂ ਇਹੀ ਹੈ ਮੇਰੀ ਵੀ ਇਹ ਕੋਈ ਪੋਲੀਟੀਕਲ ਨੈਰੇਟਿਵ ਵੀ ਹੈਗਾ ਜਾਂ ਰਾਣਾ ਗੁਰਜੀਤ ਜਿਹੜੇ ਆ ਉਹ ਇਸ ਵਕਤ ਕਿਸਾਨਾਂ ਦੇ ਮਸੀਹਾ ਬਣ ਕੇ ਨਿੱਤਰੇ ਮਾਲਵੇ ਦੇ ਇਲਾਕੇ 'ਚ?
ਦੇਖੋ, ਜਿਹੜੇ ਰਾਣਾ ਗੁਰਜੀਤ ਸਿੰਘ ਹੈਗੇ ਆ, ਇੱਕ ਬਹੁਤ ਵੱਡੇ ਉਦਯੋਗਪਤੀ ਸਾਬਤ ਹੋਏ ਅੱਜ ਦੀ ਡੇਟ ਦੇ ਵਿੱਚ। ਉਹਨਾਂ ਦੇ ਕੋਲ ਮੱਕੀ ਦੀ ਖਪਤ ਬਹੁਤ ਚਾਹੀਦੀ ਹੈਗੀ ਆ। ਉਹ ਕਹਿੰਦੇ ਮੈਨੂੰ 40,000 ਕੁਇੰਟਲ ਡੇਲੀ ਖਪਤ ਚਾਹੀਦੀ, ਮੈਨੂੰ ਡੇਲੀ ਖਪਤ, ਜਿਹੜੀ ਕਿ ਮੈਨੂੰ ਦੂਜੇ ਸੂਬੇ ਤੋਂ ਮੰਗਵਾਉਣੀ ਪੈਂਦੀ ਹੈਗੀ ਆ। ਜੇ ਰਾਣਾ ਗੁਰਜੀਤ ਸਿੰਘ ਆ ਜਾਂ ਉਹਨਾਂ ਦਾ ਬੇਟਾ ਇੰਦਰ ਪ੍ਰਤਾਪ ਸਿੰਘ ਹੈਗੇ, ਰਾਣਾ ਇੰਦਰ ਪ੍ਰਤਾਪ ਸਿੰਘ ਹੈਗੇ, ਦੋਨੋਂ ਭਾਵੇਂ ਕਾਂਗਰਸ ਦੇ ਵਿਧਾਇਕ ਹੈਗੇ ਆ, ਲੇਕਿਨ ਜਿਹੜੀ ਇੱਕ ਆਜ਼ਾਦ ਹੈਗੇ ਆ ਕਾਂਗਰਸ ਦੇ ਵਿਧਾਇਕ ਹੈਗੇ ਆ, ਜਿਹੜਾ ਬੇਟਾ ਆਜ਼ਾਦ ਵਿਧਾਇਕ ਹੈਗਾ ਉਹ ਸਾਬਕਾ ਮੰਤਰੀ ਵੀ ਹੈਗੇ ਆ। ਲੇਕਿਨ ਜਿਹੜੀ ਉਹਨਾਂ ਨੇ ਨਵਾਂ ਇੱਕ ਸੋਚ, ਨਵੀਂ ਸੋਚ ਤੇ ਨਵਾਂ ਪੰਜਾਬ ਦਾ ਇਸ਼ੂ ਲੈ ਕੇ ਆਏ ਆ, ਉਹ ਰਾਣਾ ਗੁਰਜੀਤ ਸਿੰਘ ਵੱਖ-ਵੱਖ ਆਪਣੀਆਂ ਮੀਟਿੰਗਾਂ 'ਚ ਇਹ ਗੱਲ ਕਹਿ ਚੁੱਕੇ ਆ, ਪ੍ਰੈਸ ਕਾਨਫਰੰਸ ਗੱਲ ਕਹਿ ਚੁੱਕੇ ਆ, ਇਹ ਏਜੰਡਾ ਕਾਂਗਰਸ ਪਾਰਟੀ ਦਾ ਬਿਲਕੁਲ ਨਹੀਂ ਆ। ਕਾਂਗਰਸ ਪਾਰਟੀ ਨੇ ਵੀ ਉਹਦੇ ਏਜੰਡੇ ਦੇ ਨਾਲ ਹੱਥ ਹੱਥ ਨਹੀਂ ਮਿਲਾਇਆ, ਕਾਂਗਰਸ ਪਾਰਟੀ ਨੇ ਵੀ ਕੋਈ ਹੁੰਗਾਰਾ ਨਹੀਂ ਦਿੱਤਾ। ਕਾਂਗਰਸ ਪਾਰਟੀ ਨੇ ਬਲਕਿ ਇਸ ਦਾ ਵਿਰੋਧ ਕੀਤਾ ਹੈਗਾ ਕਿ ਰਾਣਾ ਗੁਰਜੀਤ ਸਿੰਘ ਦੇ ਜਿਹੜੇ ਨਾ ਕਾਂਗਰਸ ਦੇ ਵਿੱਚ ਆਲ ਇੰਡੀਆ ਕਾਂਗਰਸ ਦੇ ਕਿਸਾਨ ਜਿਹੜੇ ਵਿੰਗ ਦੇ ਹੈਗੇ ਚੇਅਰਮੈਨ ਹੈਗੇ ਸੁਖਪਾਲ ਸਿੰਘ ਖਹਿਰਾ,
ਪਾਲ ਖਹਿਰਾ, ਬਿਲਕੁਲ।
ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀਗਾ। ਉਹਨਾਂ ਵਿਰੋਧ ਇਹ ਕੀਤਾ ਸੀ ਵੀ ਰਾਣਾ ਗੁਰਜੀਤ ਸਿੰਘ ਇਹ ਤਾਂ ਗੱਲ ਆਖ ਰਹੇ ਆ ਕਿ 2 ਸਾਲ ਲਈ ਮੈਂ MSP ਤੇ ਲਵਾਂਗਾ, ਲੇਕਿਨ ਜਿਹੜੀ MSP ਆ, MSP ਉਹ ਮੰਡੀ ਤੋਂ ਚੱਕਣਗੇ ਕਿ ਸਿੱਧਾ ਚੱਕਣਗੇ, ਕਿ ਅੰਬਾਨੀਆਂ ਅਡਾਨੀਆਂ ਵਾਂਗ ਸਿੱਧਾ ਸਾਈਲੋ ਵਿੱਚ ਜਾਵੇਗਾ? ਜੇ ਸਾਈਲੋ ਜਾਵੇਗਾ ਤੇ ਉਹਦੀ ਟਰਾਂਸਪੋਰਟ ਕੌਣ ਝੱਲੇਗਾ? ਉਹਦਾ ਮੰਡੀਕਰਨ ਬੋਰਡ ਦਾ ਜਿਹੜਾ ਹੈਗਾ, ਮੰਡੀਕਰਨ ਬੋਰਡ ਦੀ ਜਿਹੜੀ ਕਮਾਈ ਹੈਗੀ ਆ, ਜਿਹੜੀ ਉਹਨਾਂ ਦਾ ਮਤਲਬ ਕਟੌਤੀ ਹੈਗੀ ਆ, ਉਹ ਕੌਣ ਦੇਵੇਗਾ? ਇਸ ਕਰਕੇ ਇਹ ਗੱਲ ਕਿੰਤੂ ਪਰੰਤੂ ਹੁੰਦੀ ਆ। ਬੇਸ਼ੱਕ ਰਾਣਾ ਗੁਰਜੀਤ ਸਿੰਘ ਇਹ ਗੱਲ ਕਹਿੰਦੇ ਹੈਗੇ ਆ ਕਿ ਮੇਰੀ ਜਿਹੜੀ ਖਰੀਦੋ ਫਰੋਖਤ ਮੰਡੀ ਵਿੱਚੋਂ ਹੀ ਹੋਵੇਗੀ, ਮੈਂ ਮੰਡੀ ਵਿੱਚੋਂ ਚੱਕਾਂਗਾ, ਲੇਕਿਨ ਮੈਂ ਤੇ ਸਿਰਫ ਕਿਸਾਨ ਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਵੀ ਜਿਹੜਾ ਕਿਸਾਨ ਆ, ਜਿਹੜਾ ਜਿਹਨੂੰ MSP ਨਹੀਂ ਮਿਲਦੀ, ਜਿਹਦਾ ਕਰਕੇ ਉਹ ਧਰਨੇ ਦੇ ਰਿਹਾ ਹੈਗਾ, ਵੀ ਘੱਟੋ ਘੱਟ ਮੈਂ ਇੱਕ ਫਸਲ ਤੇ ਦੂਜੇ ਪਾਸੇ ਮਾਲਵੇ 'ਚ ਤਾਂ ਜਾਂਦੇ ਆ। ਉਹ ਮਾਲਵੇ 'ਚ ਇਹ ਵੀ ਕਹਿ ਰਹੇ ਹੈਗੇ ਆ ਕਿ ਮਾਲਵੇ ਦੇ ਵਿੱਚ ਜਿਹੜੀ ਮਤਲਬ ਕਪਾਹ ਖਤਮ ਹੋ ਗਈ ਆ, ਨਰਮਾ ਖਤਮ ਹੋ ਗਿਆ, ਜਿਹਦੇ ਨਾਲ ਜਿਹੜੀ ਮਤਲਬ ਧਾਗਾ ਇੰਡਸਟਰੀ ਜਿਹੜੀ ਖਤਮ ਹੋ ਗਈ ਹੈਗੀ ਉੱਥੋਂ ਮਾਲਵੇ ਦੇ ਵਿੱਚੋਂ। ਉੱਥੇ ਕਹਿੰਦੇ ਵੀ ਸਾਨੂੰ ਜਿਹੜੀ ਝੋਨੇ ਤੋਂ ਪਰੇ ਹੋਣਾ ਪੈਣਾ, ਧਾਨ ਤੋਂ ਪਰੇ ਹੋ ਕੇ ਫਿਰ ਦੁਬਾਰਾ ਉਹ ਫਸਲ ਲੈ ਕੇ ਆਉਣੀ ਹੈਗੀ ਆ। ਉਹਨਾਂ ਦੀ ਨਵੀਂ ਸੋਚ ਹੈਗੀ ਕਿਸਾਨੀ ਨੂੰ ਉਭਾਰਨ ਦੀ। ਪਿਛਲੇ ਦਿਨੀ ਉਹਨਾਂ ਵਿਧਾਨ ਸਭਾ ਦੇ ਵਿੱਚ ਵੀ ਇੱਕ ਆਪਣਾ ਜਿਹੜੀ ਰਿਕੁਐਸਟ ਕਰਕੇ ਸੰਧਵਾਂ ਸਾਹਿਬ ਉਹਦੇ ਕੋਲੋਂ ਆਪਣੀ ਸਪੀਚ ਮੰਗੀ ਸੀ, ਭਾਵੇਂ ਸਰਕਾਰ ਦੇ ਖਿਲਾਫ ਵੀ ਬੋਲੇ ਹੈਗੇ ਆ, ਲੇਕਿਨ ਉਹ ਤਰਕ ਦੇ ਕੇ ਬੋਲੇ ਹੈਗੇ ਆ। ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਪੱਖ 'ਚ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਲੇਕਿਨ ਇਹ ਸੱਚ ਗੱਲ ਹੈਗੀ ਆ ਕਿ ਕਾਂਗਰਸ ਨੇ ਉਹਨਾਂ ਦਾ ਇਹਦੇ ਨਾਲ ਸਮਰਥਨ ਨਹੀਂ ਕੀਤਾ। ਦੂਸਰੇ ਪੱਖ ਜਿਹੜੀ ਤੁਸੀਂ ਕਹਿੰਦੇ ਹੋ, ਤੁਹਾਡਾ ਇਸ਼ਾਰਾ ਜਿਹੜਾ ਹੈਗਾ ਇਹ ਆ ਵੀ ਕੀ ਉਹਦੇ ਵਿੱਚ ਰਾਜਨੀਤੀ ਹੈ, ਕਿਉਂਕਿ ਉਹ ਰਾਜਨੀਤੀਵਾਨ ਹੈਗੇ ਆ। ਜਦੋਂ ਕਾਂਗਰਸ ਸਪੋਰਟ ਨਹੀਂ ਕਰ ਰਹੀ।
ਕਿਉਂਕਿ ਕਿਸਾਨ ਵੋਟਰ ਵੀ ਆ ਨਾ, ਕਿਸਾਨ ਨੇ ਵੋਟ ਵੀ ਪਾਉਣੀ ਹੁੰਦੀ ਆ, ਔਰ ਖਾਸ ਤੌਰ ਤੇ ਮਾਲਵੇ ਦਾ ਜਿਹੜਾ ਕਿਸਾਨ ਹੈ ਜਾਂ ਮਾਲਵੇ ਦਾ ਜਿਹੜਾ ਵੋਟਰ ਆ, ਉਹ ਪੰਜਾਬ ਦੀ ਸਿਆਸਤ ਨੂੰ ਸੈੱਟ ਕਰ ਦਿੰਦਾ, ਨੈਰੇਟਿਵ ਪੂਰਾ ਸੈੱਟ ਕਰ ਦਿੰਦਾ ਵੀ ਜਿੱਧਰ ਮਾਲਵੇ ਦਾ ਕਿਸਾਨ ਜਾਂ ਮਾਲਵੇ ਦੇ ਲੋਕ ਮਲਵਈ ਜਿੱਧਰ ਵੋਟ ਭੁਗਤਾ ਦੇਣ, ਫਿਰ ਸਰਕਾਰ ਬਣਾ ਦਿੰਦੇ ਹੁੰਦੇ ਆ।
ਉਹ ਖੱਲ ਸਾਹਿਬ, ਤੁਸੀਂ ਇਸ ਗੱਲ ਨੂੰ ਜਾਣ ਗਏ ਹੋ ਕਿ ਅੱਜ ਭਾਰਤ ਸਰਕਾਰ ਵੱਲੋਂ ਜਿਹੜਾ ਖੇਤੀਬਾੜੀ ਦੇ ਤਿੰਨ ਜਿਹੜੇ ਖੇਤੀ ਦੇ ਤਿੰਨ ਕਾਲੇ ਕਾਨੂੰਨ ਬਣਾਏ ਸੀ, ਰੱਦ ਕੀਤੇ ਸੀਗੇ, ਉਹ ਰੱਦ ਨਹੀਂ ਕੀਤੇ, ਉਹ ਦੁਬਾਰਾ ਫੇਰ ਲਾਗੂ ਹੋ ਰਹੇ ਆ ਸਿੱਧੇ ਤੇ ਸਿੱਧੇ ਢੰਗ ਦੇ ਨਾਲ। ਉਹ ਜਿਹੜੇ ਅੰਬਾਨੀਆਂ ਅਡਾਨੀਆਂ ਦੇ ਸਿਸਟਮ ਦੇ ਵਿੱਚ ਰਾਣਾ ਗੁਰਜੀਤ ਸਿੰਘ ਨੂੰ ਖੜਾ ਕੀਤਾ ਜਾ ਰਿਹਾ ਹੈਗਾ। ਰਾਣਾ ਗੁਰਜੀਤ ਸਿੰਘ ਵੀ ਜਦੋਂ ਇਹ ਗੱਲ ਕੀਤੀ ਜਾਂਦੀ ਹੈ ਨਾ ਵੀ ਰਾਣਾ ਗੁਰਜੀਤ ਸਿੰਘ ਤੁਸੀਂ ਤੇ ਅੰਬਾਨੀ ਬਣਦੇ ਜਾ ਰਹੇ ਹੋ, ਤੇ ਉਹ ਕਹਿੰਦੇ ਸ਼ੁਕਰ ਆ ਕਿ ਮੈਨੂੰ ਤੁਸੀਂ ਉਸ ਲਾਈਨ 'ਚ ਖੜੇ ਕੀਤੇ ਹੋ, ਬੜੇ ਖੁਸ਼ ਹੁੰਦੇ ਇਸ ਕਰਕੇ। ਲੇਕਿਨ ਉਹ ਜਿਹੜੀ ਮਤਲਬ ਨਾ ਕਾਰਪੋਰੇਟ ਘਰਾਣਿਆਂ ਨੂੰ ਸਥਾਪਿਤ ਕਰਨਾ, ਉਹ ਭਾਜਪਾ ਦਾ ਇੱਕ ਏਜੰਡਾ ਹੈਗਾ, ਭਾਜਪਾ ਮੋਦੀ ਸਰਕਾਰ ਦਾ, ਉਸ ਏਜੰਡੇ ਤਹਿਤ ਕੰਮ ਕੀਤਾ ਜਾ ਰਿਹਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ 'ਚ ਇਹ ਵੀ ਕਿਆਸ ਰਾਈਆਂ ਲੱਗ ਰਹੀਆਂ ਕੁਝ ਸਿਆਸੀ ਪੰਡਤਾਂ ਵੱਲੋਂ ਕਿ ਰਾਣਾ ਗੁਰਜੀਤ ਸਿੰਘ ਜਿਹੜੇ ਭਾਜਪਾ ਵੱਲੋਂ ਜੇਕਰ ਇਸ ਮੂਵਮੈਂਟ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਦੇ ਵਿੱਚ ਸਥਾਪਿਤ ਹੋ ਜਾਂਦੇ ਆ, ਤੇ ਭਾਜਪਾ ਵੀ ਕੁਝ ਸਿੱਖ ਤੇ ਚੰਗੇ ਉਦਯੋਗਪਤੀਆਂ ਨੂੰ ਲੱਭਦੀ ਫਿਰਦੀ ਆ, ਤਾਂ ਕਿ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੇ ਰਾਹੀਂ ਅਸੀਂ ਆਪਣੀ ਸਰਕਾਰ ਬਣਾ ਸਕੀਏ। ਜੋ ਹਾਲਾਤ ਚੱਲ ਰਹੇ ਹੈਗੇ ਆ ਪੰਜਾਬ ਦੇ ਵਿੱਚ, ਔਰ ਭਾਜਪਾ ਹਰ ਰੋਜ਼ ਸਟੈਪ ਬਾਈ ਸਟੈਪ ਅੱਗੇ ਵੱਧ ਵੀ ਰਹੀ ਹੈਗੀ ਆ। ਤੇ ਆਉਣ ਵਾਲੇ ਸਮੇਂ 'ਚ ਇਹ ਲੱਗ ਰਿਹਾ ਹੈਗਾ, ਜਿਹੜੇ ਲੋਕ ਮਤਲਬ ਸਿਆਸੀ ਪੰਡਤ ਗੱਲ ਆਖ ਰਹੇ ਨੇ, ਉਹ ਕਹਿੰਦੇ ਰਾਣਾ ਗੁਰਜੀਤ ਸਿੰਘ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਭਾਜਪਾ ਦੀ ਪਹਿਲੀ ਪਸੰਦ ਹੋਣ, ਕਿਉਂਕਿ ਜਿਹੜਾ ਉਹਨਾਂ ਦਾ ਏਜੰਡਾ ਹੈਗਾ ਕਾਂਗਰਸ ਤੋਂ ਵੱਖ ਹੋ ਗਿਆ, ਉਹ ਕਾਂਗਰਸ ਨੂੰ ਨਾਲ ਲੈ ਕੇ ਚੱਲ ਨਹੀਂ ਰਹੇ ਇਸ ਏਜੰਡੇ ਦੇ ਪ੍ਰਤੀ, ਕਾਂਗਰਸ ਵੱਲੋਂ ਹੁੰਗਾਰਾ ਨਹੀਂ ਮਿਲ ਰਿਹਾ, ਲੇਕਿਨ ਭਾਜਪਾ ਵੱਲੋਂ ਪੂਰਾ ਸਮਰਥਨ ਮਿਲ ਰਿਹਾ ਹੈਗਾ।
ਸਮਰਥਨ ਤੇ ਖੇੜਾ ਸਾਹਿਬ ਭਰਤੀ ਮੁਹਿੰਮ ਨੂੰ ਵੀ ਮਿਲ ਰਿਹਾ। 5 ਮੈਂਬਰੀ ਕਮੇਟੀ ਜਿਹੜੀ ਹੈ ਉਹ ਜਦੋਂ ਜਿਹੜੇ ਵੀ ਹਲਕੇ 'ਚ, ਵਿਧਾਨ ਸਭਾ ਹਲਕੇ 'ਚ ਜਾਵੇ, ਕਿਸੇ ਜ਼ਿਲ੍ਹੇ 'ਚ ਜਾਵੇ, ਕਿਸੇ ਪਿੰਡ 'ਚ ਜਾਵੇ, ਭਰਵਾਂ ਇਕੱਠ ਵੇਖਣ ਨੂੰ ਮਿਲਦਾ। ਅੱਜ ਦਾ ਹੋਕਾ ਸੁਰਜੀਤ ਸਿੰਘ ਰੱਖੜਾ ਹੋਣਾ ਨੇ ਦਿੱਤਾ, ਸੁਨਾਮ ਦੇ ਵਿੱਚ ਵੱਡੀ ਰੈਲੀ ਰੱਖੀ ਗਈ ਹੈ, ਉੱਥੇ 5 ਮੈਂਬਰੀ ਕਮੇਟੀ ਨੇ ਜਾਣਾ, ਮੁਲਾਕਾਤਾਂ ਵੀ ਹੋਣਗੀਆਂ, ਪਰਚੀ ਦੀਆਂ ਕਾਪੀਆਂ ਵੀ ਵੰਡੀਆਂ ਜਾਣਗੀਆਂ। ਹੁਣ ਦੂਜੇ ਪਾਸੇ ਸਮਾਨਾਂਤਰ ਹੀ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਆ, ਜਿਨ੍ਹਾਂ ਨੇ ਸਿਆਸੀ ਪਾਰਟੀ ਬਣਾ ਲਈ ਆ, ਭਰਤੀ ਉਹ ਵੀ ਕਰ ਰਹੇ ਆ ਤੇ ਇੱਕ ਭਰਤੀ ਮੁਕੰਮਲ ਹੋ ਚੁੱਕੀ ਆ ਅਕਾਲੀ ਦਲ ਸੁਖਬੀਰ ਧੜੇ ਦੀ। ਇਹ ਕੀ ਨੈਰੇਟਿਵ ਸੈੱਟ ਹੁੰਦਾ ਜੀ?
ਦੇਖੋ, ਅੱਜ ਪੰਜਾਬ ਦੇ ਵਿੱਚ ਨਾ ਜਿਹੜੇ ਸਿੱਖ ਹੈਗੇ ਆ, ਉਹ ਸਭ ਵੱਖ ਵੱਖ ਪਾਰਟੀਆਂ ਵੰਡੇ ਹੋਏ ਆ। ਰਾਜਨੀਤਿਕ ਕਿਸੇ ਸਿੱਖ ਦੀ ਧਾਰਮਿਕ ਵਿਚਾਰਧਾਰਾ ਕੋਈ ਹੋ ਸਕਦੀ ਹੈਗੀ, ਸਿੱਖ ਧਰਮ ਗੁਰੂ ਗ੍ਰੰਥ ਸਾਹਿਬ ਹੋ ਸਕਦੇ ਹੈਗੇ ਆ, ਲੇਕਿਨ ਰਾਜਨੀਤਿਕ ਵਿਚਾਰਧਾਰਾ ਵੱਖ-ਵੱਖ ਹੁੰਦੀ ਹੈ। ਤੁਹਾਨੂੰ ਜਿਹੜੇ ਸਿੱਖੀ ਸਰੂਪ ਦੇ ਵਿੱਚ ਕਾਂਗਰਸੀ ਮਿਲਣਗੇ, ਤੁਹਾਨੂੰ ਭਾਜਪਾ ਵੀ ਮਿਲਣਗੇ, ਤੁਹਾਨੂੰ ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਵੀ ਵੱਖ-ਵੱਖ ਗਰੁੱਪ ਬਣ ਗਏ ਹੈਗੇ ਆ, ਔਰ ਇਸੇ ਤਰ੍ਹਾਂ ਵੱਖ-ਵੱਖ ਡੇਰਿਆਂ ਵਿੱਚ ਵੀ ਮਿਲਣਗੇ, ਤੁਹਾਨੂੰ ਧਰਮ ਦੇ ਡੇਰਿਆਂ ਵਿੱਚ ਵੀ ਸਰਦਾਰ ਸਿੱਖੀ ਸਰੂਪ ਮਿਲਣਗੇ। ਲੇਕਿਨ ਜਿਹੜੀ ਸਿੱਖਾਂ ਦੇ ਵਿੱਚ ਜਿਹੜੀ ਡੇਰਾਵਾਦ ਨੇ ਮਤਲਬ ਇੱਕ ਬਹੁਤ ਵੱਡੀ ਸੰਨ ਲਾਈ ਸੀਗੀ ਸਿੱਖ ਧਰਮ ਦੇ ਵਿੱਚ, ਇਸੇ ਤਰ੍ਹਾਂ ਰਾਜਨੀਤੀ ਵਿੱਚ ਵੀ ਹੋ ਰਿਹਾ ਹੈਗਾ। ਅੱਜ ਤੁਸੀਂ ਦੇਖਿਆ ਕਿ ਇੱਕ ਪਾਸੇ ਜਿਹੜੀ ਨਾ ਭਾਰਤੀ ਚੋਣ ਕਮਿਸ਼ਨ ਨੂੰ ਪਾਰਟੀ ਮੰਨਦੀ ਹੈਗੀ ਆ, ਭਾਰਤੀ ਜਿਹੜੀ ਜਿਹਨਾਂ ਰਾਜ ਕੀਤਾ ਹੈਗਾ, 5 ਵਾਰੀ ਮੁੱਖ ਮੰਤਰੀ ਬਣੇ ਹੈਗੇ ਆ, ਉਹ ਭਾਰਤੀ ਚੋਣ ਕਮਿਸ਼ਨ ਨੂੰ ਮੰਨਦੇ ਹੈਗੇ ਆ। 1995 ਦੇ ਵਿੱਚ ਉਹਨਾਂ ਨੇ ਇੱਕ ਸੈਕੂਲਰ ਪਾਰਟੀ ਬਣਾਈ ਸੀਗੀ, ਜਿਹੜੇ ਪੰਜਾਬੀਆਂ ਦੀ ਪਾਰਟੀ ਆ, ਨੁਮਾਇੰਦਾ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੀ ਹੋਵੇਗਾ, ਜਿਹਦੇ ਕਰਕੇ ਭਾਜਪਾ ਦਾ ਨਾਲ ਉਹਨਾਂ ਨੂੰ ਗਠਬੰਧਨ ਹੋਇਆ ਸੀਗਾ। ਤੇ ਇਸ ਕਰਕੇ ਉਹਨਾਂ ਨੇ ਆਪਣੀ ਚੋਣ ਕਮਿਸ਼ਨ ਨੂੰ ਮੰਨ ਕੇ ਹੀ ਆਪਣੀ ਜਿਹੜੀ ਭਰਤੀ ਪੂਰੀ ਕਰ ਲਈ ਹੈਗੀ ਆ। ਭਰਤੀ ਕਰਨ ਤੋਂ ਬਾਅਦ ਪਹਿਲੀ ਤਰੀਕ ਨੂੰ ਕੱਲ੍ਹ ਨੂੰ ਉਹਨਾਂ ਨੇ ਅਬਜ਼ਰਵਰਾਂ ਨੇ ਦੀ ਮੀਟਿੰਗ ਰੱਖੀ ਹੈਗੀ ਆ, ਤੇ ਇਸੇ ਹੀ 15-17 ਤੋਂ ਬਾਅਦ ਉਹਨਾਂ ਨੇ ਪ੍ਰਧਾਨ ਦੀ ਚੋਣ ਵੀ ਕਰ ਲੈਣੀ ਹੈਗੀ ਆ। ਤੇ ਉਹਨਾਂ ਦੀ ਵੱਖਰੀ ਗੱਲ ਹੈਗੀ ਆ, ਉਹ ਉਹੀ ਸ਼੍ਰੋਮਣੀ ਅਕਾਲੀ ਦਲ ਹੈਗੀ ਆ ਜਿਹੜੀ ਪਹਿਲਾਂ ਸੀਗੀ, ਉਹ ਪਹਿਲੇ ਹੀ ਨਿਯਮਾਂ ਮੁਤਾਬਕ ਉਹਨਾਂ ਨੇ ਆਪਣੀ ਭਰਤੀ ਕਰ ਲਈ ਆ। ਦੂਸਰੀ ਗੱਲ, ਜਿਹੜੀ ਤੁਸੀਂ 5 ਮੈਂਬਰੀ ਕਮੇਟੀ ਬਣੀ ਹੈਗੀ ਆ, ਜਿਹੜੀ ਮਤਲਬ ਖਾਸ ਕਰਕੇ ਸੁਧਾਰਵਾਦੀਆਂ 'ਚ ਉੱਠੀ ਸੀਗੀ, ਜਿਨ੍ਹਾਂ ਨੇ ਮਤਲਬ ਉਹਨਾਂ ਨੂੰ ਗੁਨਾਹਗਾਰ ਸਾਬਤ ਕੀਤਾ ਸੀਗਾ, ਤੇ ਫਿਰ ਅਕਾਲ ਤਖਤ ਵੱਲੋਂ ਜਿਹੜੀ 5 ਮੈਂਬਰੀ ਕਮੇਟੀ ਸਥਾਪਿਤ ਕੀਤੀ ਗਈ ਆ, ਜਿਹਨੂੰ ਹੁਣ ਮੌਜੂਦਾ ਜਥੇਦਾਰ ਸਾਹਿਬ ਨੇ ਵੀ ਮਾਨਤਾ ਦਿੱਤੀ ਹੈਗੀ, ਗੜਗੱਜ ਸਾਹਿਬ ਨੇ ਵੀ ਦਿੱਤੀ ਹੈਗੀ ਆ, ਉਹਨਾਂ ਦੀ ਭਰਤੀ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈਗੀ ਆ। ਉਹ ਜਿੱਥੇ ਵੀ ਭਰਤੀ ਕਰਦੇ ਆ, ਮੈਂਬਰਸ਼ਿਪ ਕਰਦੇ ਆ, ਤੇ ਬੜਾ ਵੱਡਾ ਇਕੱਠ ਹੁੰਦਾ ਤੇ ਬਹੁਤ ਵੱਡਾ ਰਿਸਪਾਂਸ ਮਿਲਦਾ। ਕੱਲ੍ਹ ਸੰਗਰੂਰ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ। ਬਹੁਤ ਸੰਗਰੂਰ ਦੇ ਵਿੱਚ ਪਹਿਲਾਂ ਕਦੇ ਅਕਾਲੀਆਂ ਨੂੰ ਇੰਨਾ ਮਤਲਬ ਰਿਸਪਾਂਸ ਮਿਲਿਆ ਹੀ ਨਹੀਂ ਜਿੰਨਾ ਕੱਲ੍ਹ ਮਿਲਿਆ ਸੀਗਾ। ਹੁਣ ਜਦੋਂ ਉਹਨਾਂ ਨੇ ਸੁਨਾਮ ਦੇ ਵਿੱਚ ਸੱਦਾ ਦਿੱਤਾ ਤੇ ਉੱਥੇ ਵੀ ਰਿਪੋਰਟ ਮਿਲ ਰਹੀ ਹੈਗੀ ਆ। ਗੱਲ ਤੀਸਰੀ ਗੱਲ ਹੈਗੀ ਆ, ਇੱਕ ਪਾਸੇ ਤਾਂ ਆਪਾਂ ਕਹਿੰਦੇ ਭਾਰਤੀ ਚੋਣ ਕਮਿਸ਼ਨ ਦੇ ਮੁਤਾਬਕ ਪਾਰਟੀ ਬਣ ਰਹੀ ਹੈਗੀ ਆ, ਦੂਜੀ ਪਾਰਟੀ ਬਣਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁਤਾਬਕ ਬਣਦੀ ਹੈਗੀ ਆ, ਇੱਕ ਤੀਸਰੀ ਭਰਤੀ ਵੀ ਚੱਲ ਰਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਹੀ ਹੈਗੀ ਆ, ਉਹ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਔਰ ਵਾਰਸ ਪੰਜਾਬ ਦੇ ਜਿਹੜੀ ਮਤਲਬ ਚੱਲ ਰਹੀ ਭਰਤੀ ਹੈਗੀ ਆ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਉੱਠਦੀ, ਨਾ ਕਿਤੇ ਅਕਾਲ ਤਖਤ ਤੇ ਗੱਲ ਉੱਠੀ ਆ, ਨਾ ਕਿਸੇ ਪੰਥ ਵੱਲੋਂ ਚੱਲੀ ਆ, ਨਾ ਸੁਧਾਰਵਾਦੀਆਂ ਵੱਲੋਂ ਉੱਠੀ ਆ, ਨਾ ਉਹ ਦੂਜੇ ਦਾਗੀਆਂ ਬਾਗੀਆਂ ਨੂੰ ਕਿਸੇ ਵੱਲੋਂ ਉੱਠੀ ਨਹੀਂ ਗੀ, ਉਹ ਇੱਕ ਵੱਖਰੀ ਚੱਲ ਰਹੀ ਹੈ। ਅਸਲ ਵਿੱਚ ਗੱਲ ਕੀ ਹੈਗਾ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਨੈਰੇਟਿਵ ਸਿਰਜਿਆ ਜਾ ਰਿਹਾ ਹੈਗਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਤੁਸੀਂ ਪੰਥਕ ਕਹਿੰਦੇ ਹੈਗੇ ਆ, ਇਹਨੇ ਜਿਹੜਾ ਹੰਗਾਰਾ ਮਿਲ ਰਿਹਾ ਹੈਗਾ, ਇਹਨਾਂ ਦਾ ਕੇਵਲ ਤੇ ਕੇਵਲ ਏਜੰਡਾ ਇਹ ਹੈਗਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਉਹਨੂੰ ਕਿਵੇਂ ਰੋਕਣਾ ਹੈਗਾ ਉਹਨੂੰ, ਕਿਉਂਕਿ ਦੋ ਜਿਹੜੀਆਂ ਸੀਟਾਂ ਇੱਥੋਂ ਮਤਲਬ ਲੋਕ ਸਭਾ ਜਿੱਤੀਆਂ ਸੀ ਭਾਈ ਅੰਮ੍ਰਿਤਪਾਲ ਨੇ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੇ, ਉਦੋਂ ਬਾਅਦ ਨੈਰੇਟਿਵ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਕੌਮ ਦਾ ਬਦਲ ਗਿਆ ਸੀਗਾ। ਲੇਕਿਨ ਸਿੱਖ ਕੌਮ ਦਾ ਮਾਈਂਡ ਸੈਟ ਕਰਨ ਵਾਸਤੇ ਜਿਹੜਾ ਡੈਮੇਜ ਹੋ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜਾ ਆਪਾਂ ਕਹਿੰਦੇ ਬਿਲਕੁਲ ਇੱਕ ਹਾਸ਼ੀਏ ਚਲੇ ਗਿਆ ਸ਼੍ਰੋਮਣੀ ਅਕਾਲੀ ਦਲ ਬਾਦਲ ਗਰੁੱਪ, ਉਹਨੂੰ ਬਾਦਲ ਗਰੁੱਪ ਭਾਵੇਂ ਚਲੇ ਗਿਆ, ਲੇਕਿਨ ਜਿਹੜਾ ਵਾਰਸ ਪੰਜਾਬ ਦੇ ਨੂੰ ਰੋਕਣ ਵਾਸਤੇ ਜਿਨ੍ਹਾਂ ਦਾ ਸਿੱਧਾ ਤੇ ਅਸਿੱਧਾ ਜਿਹੜਾ ਹੈਗਾ ਮਸਲਾ ਏਜੰਡਾ ਖਾਲਿਸਤਾਨ ਹੈਗਾ, ਉਹਨਾਂ ਨੂੰ ਰੋਕਣ ਲਈ ਭਾਰਤੀ ਨਿਯਮਾਂ ਮੁਤਾਬਕ ਚੱਲਣ ਲਈ ਇਹ ਜਿਹੜੀ ਪੰਥਕ ਧਿਰ ਕਹਿੰਦੇ ਆਪਾਂ ਉਹ ਵੀ ਚੱਲ ਰਹੀ ਹੈਗੀ ਆ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ
ਪਰ ਸਾਹਿਬ ਉਹ ਗੱਲ ਹੀ ਨਹੀਂ ਕਰਦੇ ਖਾਲਿਸਤਾਨ ਦੀ, ਅੰਮ੍ਰਿਤਪਾਲ ਹੋਣੀ ਹੁਣ ਗੱਲ ਹੀ ਨਹੀਂ ਕਰਦੇ।
ਬੇਸ਼ੱਕ ਨਹੀਂ ਕਰਦੇ। ਜਦੋਂ ਕਿਤੇ ਉਹਨਾਂ ਨੂੰ ਸਵਾਲ ਕਰਦੇ ਆ ਤੇ ਉਹ ਇਹ ਗੱਲ ਕਰਦੇ ਹੈਗੇ, ਅਸੀਂ ਖਾਲਿਸਤਾਨ ਨਹੀਂ ਮੰਗਦੇ, ਜੇਕਰ ਉਹ ਸਾਨੂੰ ਸਰਕਾਰ ਦੇਵੇਗੀ ਤੇ ਅਸੀਂ ਰੋਕ ਵੀ ਨਹੀਂ ਸਕਦੇ।
ਹੁਣ ਖਾਲਿਸਤਾਨ ਦੀ ਗੱਲ ਤੇ ਕੇਵਲ ਸਿਮਰਨਜੀਤ ਸਿੰਘ ਮਾਨ ਕਰਦੇ ਆ।
ਬਿਲਕੁਲ ਕਰਦੇ ਆ। ਤੇ ਜਦੋਂ ਪਿਛਲੀ ਸੰਗਰੂਰ ਤੋਂ ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣੇ ਆ ਤੇ ਉਦੋਂ ਵੀ ਉਹਨਾਂ ਨੇ ਭਾਰਤੀ ਸੰਵਿਧਾਨ ਦੀ ਸਹੁੰ ਖਾਧੀ ਆ। ਜਦੋਂ ਮੈਂਬਰ ਪਾਰਲੀਮੈਂਟ ਬਣ ਗਏ, ਉੱਥੇ ਲੋਕ ਸਭਾ ਚਲੇ ਗਏ, ਤਾਂ ਵੀ ਉਹਨਾਂ ਨੇ ਸਹੁੰ ਖਾਧੀ ਹੈਗੀ ਆ। ਫਿਰ ਖਾਲਿਸਤਾਨ ਕਿਵੇਂ ਮੰਗਦੇ ਹੋਏ? ਉਹ ਤੇ ਇੱਕ ਸ਼ਗੂਫੇ ਜੜਦੇ ਹੈਗੇ ਆ, ਉਹ ਆਪਣਾ ਇੱਕ ਤੋਰੀ ਫੁਲਕਾ ਚਲਾ ਰਹੇ ਹੈਗੇ ਆ, ਕਿਉਂਕਿ ਉਹਨਾਂ ਦੀ ਖਾਲਿਸਤਾਨ ਦੀ ਚਿੱਠੀ ਦੇ ਉੱਤੇ ਹੀ ਦੇਸ਼ਾਂ ਵਿਦੇਸ਼ਾਂ, ਦੂਜੇ ਦੇਸ਼ਾਂ ਦੇ ਵਿੱਚ ਉਹਨਾਂ ਦੀ ਲੈਟਰ ਦੇ ਉੱਤੇ ਉਹ ਲੋਕਾਂ ਨੂੰ ਮਤਲਬ ਸਟੇ ਮਿਲ ਜਾਂਦਾ, ਪੋਲੀਟੀਕਲ ਸਟੇ ਮਿਲਦਾ ਸੀਗਾ। ਉਹ ਪੋਲੀਟੀਕਲ ਸਟੇ ਲੈਣ ਦਾ ਦੋਣ ਦਾ ਇੱਕ ਮਤਲਬ ਇੱਕ ਪਾਰਟੀ ਬਣੀ ਹੈਗੀ ਆ ਜਿਹੜੀ ਖਾਲਿਸਤਾਨ ਏਜੰਡਾ ਚੱਕਦੀ ਆ, ਲੇਕਿਨ ਪੰਜਾਬ ਦੇ ਵਿੱਚ ਉਹਨਾਂ ਦਾ ਖਾਲਿਸਤਾਨ ਬਣਨ ਦਾ ਕੋਈ ਇਰਾਦਾ ਨਹੀਂਗਾ।
ਤੇ ਭਰਤੀ ਮੁਹਿੰਮ ਨੂੰ ਜਿੱਦਾਂ ਹੁੰਗਾਰਾ ਮਿਲ ਰਿਹਾ, ਇਹਦਾ ਫਿਰ ਕੀ ਅਸਰ ਪੈ ਸਕਦਾ ਜੀ, ਜਿੱਦਾਂ ਤੁਸੀਂ ਮਾੜਾ ਜਿਹਾ ਇਸ਼ਾਰਾ ਦੇ ਵੀ ਰਹੇ ਹੋ?
ਹਾਂ, ਮੈਂ ਤੇ ਇੱਕ ਇਹ ਵੀ ਸੋਚਦਾ ਨਾ ਵੀ ਜਿੰਨੀ ਭਰਤੀ ਮਿਲ ਗਈ ਆ, ਮਤਲਬ ਸਾਰੀਆਂ ਪਾਰਟੀਆਂ ਜਿਹਨੇ ਭਰਤੀ ਮਤਲਬ ਹੋ ਗਈ ਸ਼੍ਰੋਮਣੀ ਅਕਾਲੀ ਦਲ ਪੰਥਕ ਦੀ ਜਾਂ ਦੂਜਿਆਂ ਦੇ ਬਾਦਲਕਿਆਂ ਦੀ ਜਾਂ ਤੀਜਿਆਂ ਦੀ, ਕੀ ਅੱਗੇ ਇਹਨਾਂ ਨੂੰ ਵੋਟਾਂ ਪੈ ਸਕਦੀਆਂ ਨਹੀਂ? ਇਹਨਾਂ ਦੀਆਂ ਕਿਸੇ ਨੂੰ ਵੋਟਾਂ ਨੇ ਪੈ ਸਕਦੀਆਂ? ਭਰਤੀ ਤੇ ਜਿੰਨੀ ਹੋ ਰਹੀ ਆ, ਜਦੋਂ ਵੋਟਾਂ ਵੇਲੇ ਕੁਝ ਹੋਰ ਹੁੰਦਾ ਹੈਗਾ। ਅਸਲ ਵਿੱਚ ਜਿਹੜੀ ਹੁਣ ਪੰਥਕ ਨਾ ਪੰਥਕ ਬਣੀ ਹੈਗੀ ਆ, ਇਹਨਾਂ ਦਾ ਮਕਸਦ ਸ਼੍ਰੋਮਣੀ ਅਕਾਲੀ ਦਲ ਪੰਥਕ ਬਣਾਉਣ ਦਾ ਕੀ ਹੈਗਾ ਕਿ SGPC ਦੀਆਂ ਚੋਣਾਂ ਲੜਨਾ। SGPC ਦੀਆਂ ਚੋਣਾਂ ਲੜਨ ਤੋਂ ਬਾਅਦ ਇਹਨਾਂ ਨੇ ਮਤਲਬ ਉੱਥੇ ਅਟੈਕ ਕਰਨਾ ਹੈਗਾ ਜਿੱਥੇ ਮਤਲਬ ਇਹਨਾਂ ਦਾ ਏਜੰਡਾ ਇਹ ਨਹੀਂਗਾ ਕਿ ਸਰਕਾਰ 27 ਦੀ ਸਰਕਾਰ ਬਣਾਉਣੀ ਹੈਗੀ ਆ। ਇਹਨਾਂ ਦਾ ਹੈਗਾ ਵੀ ਜਦੋਂ SGPC ਚੋਣ ਆਉਂਦੀ ਆ ਤਾਂ ਕਿ ਅਕਾਲ ਤਖਤ ਸਾਹਿਬ ਦੇ ਅਸੀਂ ਨਾਮ ਦੇ ਉੱਪਰ ਅਕਾਲ ਤਖਤ ਸਾਹਿਬ ਦੀ ਗੱਲ ਕਰਕੇ ਮਤਲਬ ਜਿਹੜੇ ਕੱਢੇ ਹੋਏ ਨਹੀਂ, ਜਿਹੜੇ ਬਰਖਾਸਤ ਕੀਤੇ ਹੋਏ ਜਿਹੜੇ ਮਤਲਬ ਜਥੇਦਾਰ ਹੈਗੇ ਆ, ਉਹਨਾਂ ਦੀ ਭਾਵਨਾਵਾਂ ਲੈ ਕੇ, ਉਹਨਾਂ ਦਾ ਮਤਲਬ ਹਮਦਰਦੀ ਲੈ ਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ਼ ਹੋ ਸਕੀਏ। ਸਿਰਫ ਇਹ ਲੜਾਈ SGPC ਤੇ ਕਾਬਜ਼ ਹੋਣ ਦੀ ਹੈਗੀ ਆ।
ਜੀ ਖੇੜਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਾਸ ਵਿਸ਼ਿਆਂ ਦੇ ਉੱਤੇ ਜਿਹੜਾ ਤੁਸੀਂ ਆਪਣੇ ਵਿਚਾਰ ਰੱਖੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ ਰਾਜੀ ਰਹੋ ਜੀ, thank you.